ਹੋਇਆ ਕੋਰਟ 'ਚ ਸਭ ਨਾਲ ਗੱਲਬਾਤ ਕਰਨ ਦੇ ਲਈ ਚੱਲਦੇ ਹਾਂ ਸਿੱਧਾ ਹਰਜਿੰਦਰ ਸਿੰਘ ਜੀ ਕੋਲ ਮਾਨਸਾ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ। ਹਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਹਰਜਿੰਦਰ ਸਿੰਘ ਜੀ, ਬਿਕਰਮ ਮਜੀਠੀਆ ਦੀ ਕੀ ਅਪਡੇਟ ਆਈ ਹੈ ਸਰ ਕੱਲ?
ਕੱਲ ਦੇਖੋ ਜੀ, ਇਹਨਾਂ ਦੀ ਬੇਲ ਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਡੇਟ ਸੀਗੀ।
ਜੀ।
ਉਹਦੇ ਵਿੱਚ ਜਿਹੜੀਆਂ ਫੈਸਲਾ ਜੱਜ ਸਾਹਿਬ ਨੇ ਮਤਲਬ ਡੇਟ ਦਿੱਤੀ ਗਾਹਾਂ 25 ਤਰੀਕ।
ਜੀ ਜੀ।
25 ਤਰੀਕ ਨੂੰ ਉਹ ਤੇ ਦੁਬਾਰੇ ਜਿਹੜੀ ਸੁਣਵਾਈ ਹੈ, ਵਿਚਾਰ ਹੋਊਗੀ ਉਹਦੇ ਤੇ, ਫਿਰ ਦੇਖੋ ਉਸ ਦਿਨ ਰਾਹਤ ਮਿਲਦੀ ਹੈ ਜਾਂ ਮਤਲਬ ਕਿਸ ਤਰ੍ਹਾਂ ਕੋਰਟ ਫੈਸਲਾ ਦਿੰਦੀ ਹੈ, ਉਹ ਉਸ ਤੇ ਉੱਤੇ ਸਾਰਾ ਕੁਝ ਡਿਪੈਂਡ ਕਰਦਾ। ਜਿਹੜਾ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੈ 14 ਦਿਨ ਵਾਲਾ, ਉਹ ਅਗਸਤ ਦੇ ਪਹਿਲੇ ਹਫ਼ਤੇ ਮਤਲਬ 2-3 ਤਰੀਕ ਅਗਸਤ ਤਾਈਂ ਪਈ ਹੋਈ ਹੈ, ਉਹ ਉਹਦੇ ਉੱਤੇ ਚੱਲੂਗਾ। ਤੇ ਜਿਹੜਾ ਬੈਰਕ ਬਦਲਣ ਵਾਲਾ ਸੀਗਾ ਵੀ ਸਾਡੀ ਬੈਰਕ ਬਦਲੀ ਜਾਵੇ, ਜਿਹੜਾ ਬੈਰਕ ਦਾ ਸੀ ਉਹ ਮਾਨਯੋਗ ਕੋਰਟ ਨੇ ਜਿਹੜੇ ADGP ਜੇਲ੍ਹਾਂ ਨੇ ਉਹਨਾਂ ਨੂੰ ਨਿਰਦੇਸ਼ ਦਿੱਤਾ ਵੀ ਜਿਹੜਾ ਪਤਾ ਜੇਲ੍ਹ ਦੇ ਮੈਨੂਅਲ ਮੁਤਾਬਕ ਚੱਲ ਰਿਹਾ ਕੰਮ ਜਾਂ ਕਿਸ ਤਰ੍ਹਾਂ, ਉਹਦੇ ਬਾਰੇ ਰਿਪੋਰਟ ਹੈ ਜਿਹੜੀ ਉਹ ਪੇਸ਼ ਕਰੋ।
ਜੀ,
ਉਹ ਜਲਦੀ ਉਹ ਰਿਪੋਰਟ ਹੈ ਜਿਹੜੀ ਉਹ ਪੇਸ਼ ਕਰ ਦੇਣਗੇ ਜੇਲ੍ਹਾਂ ਵਾਲੇ ਐਡੀਸ਼ਨਲ DGP ਸਾਹਿਬ ਨੇ।
ਯਾਨੀ ਕਿ ਹਜੇ ਬਿਕਰਮ ਮਜੀਠੀਆ ਉਸੇ ਬੈਰਕ 'ਚ ਰਹਿਣਗੇ ਜਦ ਤੱਕ ਉਹ ਰਿਪੋਰਟ ਨਹੀਂ ਆਉਂਦੀ।
ਹਾਂ ਜੀ, ਉਹ ਤਾਂ ਫਿਰ ਉੱਥੇ ਰਹਿਣਗੇ ਹੀ। ਇਹ ਤਾਂ ਦੇਖੋ ਜਿਹੜੇ ਜੇਲ੍ਹ ਮੈਨੂਅਲ ਹੁੰਦੇ ਨੇ ਨਾ ਜੀ, ਉਹ ਤਾਂ ਫਿਰ ਇੱਕ ਵੱਖਰਾ ਸਿਸਟਮ ਜਿਹਾ ਹੁੰਦਾ ਹੈ ਮਤਲਬ ਕੁਛ ਉਹਦੇ ਚ, ਕਿਉਂਕਿ ਇਹ ਤਾਂ ਥੋੜਾ ਜਿਹਾ ਹਾਈ ਪ੍ਰੋਫਾਈਲ ਜਿਹੜਾ ਕੇਸ ਹੈ ਉਹ ਹੈ।
ਜੀ।
ਵੈਸੇ ਤਾਂ ਮਤਲਬ ਜੇਲ੍ਹ ਮੈਨੂਅਲ ਜਿਹੜਾ ਉੱਥੇ ਆ ਉਹ ਚੱਕਰ ਹੋਣ ਦਾ ਜਿਹੜੀ ਲਾਗੂ ਹੁੰਦਾ।
ਡਾਕਟਰ ਸਾਹਿਬ, ਕੱਲ ਯਾਨੀ ਮੈਂ ਦੱਸਦਾ ਤੁਹਾਨੂੰ 2-3 ਝਟਕੇ ਲੱਗੇ ਨੇ ਬਿਕਰਮ ਮਜੀਠੀਆ ਨੂੰ, ਨਾ ਤਾਂ ਬੈਰਕ ਬਦਲੀ ਗਈ, ਬੜੀ ਹਾਸਾ ਸੀ ਉਹਨਾਂ ਨੂੰ, ਤੇ ਇਹਨਾਂ ਦੇ ਵਕੀਲ ਦੇ ਵੱਲੋਂ ਇਹਨਾਂ ਦੇ ਪਤਨੀ ਦੇ ਕਹਿਣ ਤੇ ਘਰ ਦੀਆਂ ਚਾਬੀਆਂ ਮੰਗਣ ਦੀ ਵੀ ਗੁਜ਼ਾਰਿਸ਼ ਕੀਤੀ ਗਈ ਸੀ ਵੀ ਚਾਬੀਆਂ ਦਿੱਤੀਆਂ, ਤਾਂ ਕੋਰਟ ਨੇ ਉੱਥੇ ਹੀ ਆਪਣਾ ਪੱਖ ਰੱਖ ਦਿੱਤਾ ਕਿ ਵਿਜੀਲੈਂਸ ਜਾਂਚ ਕਰ ਰਹੀ ਹੈ, ਜੇ ਜਾਂਚ ਕਰਕੇ ਅਸੀਂ ਚਾਬੀਆਂ ਨਹੀਂ ਦੇ ਸਕਦੇ। ਤੇ ਇਹਨਾਂ ਦੇ ਜਿਹੜੇ ਦਫ਼ਤਰ ਬੰਦ ਸੀ ਉਹ ਵੀ ਹੁਣ ਸੀਲ ਰਹਿਣਗੇ ਜਦ ਤੱਕ ਜਾਂਚ ਚੱਲ ਰਹੀ ਹੈ, ਕੋਰਟ ਨੇ ਸਾਫ਼ ਕਰਤਾ ਹੈ ਪੁਖਤਾ।
ਹਾਂਜੀ, ਦੇਖੋ ਫਿਰ ਜਿਹੜਾ ਕੋਈ ਕਾਇਦਾ ਕਾਨੂੰਨ ਦੀ ਜਿਹੜੀ ਰਫ਼ਤਾਰ ਹੁੰਦੀ ਹੈ ਉਹ ਉਸ ਹਿਸਾਬ ਨਾਲ ਚੱਲਦੀ ਹੁੰਦੀ ਹੈ। ਜੇ ਆਪਾਂ ਕਹੀਏ ਵੀ ਕੋਈ ਮਤਲਬ ਅਕਿਊਜ਼ ਕਾਹਲ ਕਰਦਾ ਹੁੰਦਾ, ਜਦੋਂ ਕਿਸੇ ਦੇ ਉੱਤੇ ਕੋਈ ਚੱਕਰ ਹੁੰਦਾ ਉਹਨੂੰ ਕਾਹਲ ਹੁੰਦਾ ਵੀ ਜਲਦੀ ਮਤਲਬ ਇਹ ਕੇਸ ਹੈ ਜਿਹੜਾ ਉਹ ਜਲਦੀ ਦੇ ਵਿੱਚ ਨਹੀਂ ਹੁੰਦਾ।
ਜੀ
ਇਹ ਮਾਨਯੋਗ ਕੋਰਟਾਂ ਦਾ ਸਿਸਟਮ ਤਰੀਕ ਦਰ ਤਰੀਕ ਚੱਲਦਾ ਹੈਗਾ, ਕਿਉਂਕਿ ਕਈ ਵਾਰੀ ਕੋਰਟਾਂ ਦੇ ਵਿੱਚ ਉਹ ਕੇਸ ਦੇ ਉੱਤੇ ਸੁਣਵਾਈ ਲਈ ਸਮਾਂ ਹੀ ਨਹੀਂ ਹੁੰਦਾ, ਉੱਥੇ ਫਿਰ ਉਹ ਡੇਟ ਪੈ ਜਾਂਦੀ ਹੁੰਦੀ ਹੈ।
ਜੀ
ਕਈ ਵਾਰੀ ਕਿਸੇ ਦੀ ਬਹਿਸ ਹੁੰਦੀ ਹੈ ਕਿਸੇ ਹੋਰ ਕੇਸ ਦੀ, ਉਹਦੇ ਤੇ ਸਮਾਂ ਨਹੀਂ ਲੱਗਦਾ ਹੁੰਦਾ। ਕਈ ਵਾਰੀ ਕਿਸੇ ਦੇ ਉੱਤੇ ਜੱਜ ਸਾਹਿਬ ਨੇ ਫੈਸਲਾ ਕਰਨਾ ਹੁੰਦਾ, ਉਹ ਉਹਦੇ ਤੇ ਮਤਲਬ ਉਹਨਾਂ ਦਾ ਧਿਆਨ ਉੱਧਰ ਹੁੰਦਾ। ਇਸ ਕਰਕੇ ਨਾ ਕੋਰਟਾਂ ਦੇ ਵਿੱਚ ਥੋੜਾ ਜਿਹਾ ਜਿਹੜਾ ਕੰਮ ਹੈ ਉਹ ਢਿੱਲੀ ਰਫ਼ਤਾਰ ਨਾਲ ਡੇਟ ਬਾਈ ਡੇਟ ਚੱਲਦਾ ਹੁੰਦਾ। ਮਤਲਬ ਉਹੀ ਗੱਲ ਇਹ ਹੋ ਰਹੀ ਹੈ। ਇਹ ਗੱਲ ਅਸਲ ਇਹ ਨਹੀਂ ਹੈ ਜੀ ਸੋਢੀ ਸਾਹਿਬ, ਗੱਲ ਇਹ ਹੈ ਵੀ 2009 ਦੇ ਵਿੱਚ ਜਿਹੜੇ ਕਾਨੂੰਨ ਬਣਾਏ ਨਾ ਸਰਦਾਰ ਮਰਹੂਮ ਮਨਮੋਹਨ ਸਿੰਘ ਹੋਰਿਆਂ ਨੇ, ਉਦੋਂ ਇਹਨਾਂ ਦੀ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ ਦੇ ਵਿੱਚ।
ਜੀ ਜੀ।
ਜੇ ਉਦੋਂ ਹੀ ਇਹਨਾਂ ਕਾਨੂੰਨਾਂ ਦਾ ਉਹ ਵਿਰੋਧ ਕਰਦੇ ਤਾਂ ਜਿਹੜੀਆਂ ਅੱਜ ਇਹ ਨੌਬਤਾਂ ਨੇ ਨਾ ਉਹ ਨਹੀਂ ਆਉਂਦੀਆਂ ਸੀ। ਉਦੋਂ ਸੱਤਾ ਦੇ ਨਸ਼ੇ ਦੇ ਵਿੱਚ ਮਤਲਬ ਵੀ ਉਹ ਕਾਨੂੰਨ ਲਾਗੂ ਕਰਤੇ, ਜਿਹਦੇ ਕਰਕੇ ਆਮ ਪਬਲਿਕ ਦੇ ਉੱਤੇ ਮਤਲਬ ਉਸ ਨੂੰ ਠੋਸਿਆ ਗਿਆ।
ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਰੋਕਣਾ ਹੈ ਨਾ, ਕੱਲ ਮੈਂ ਕੋਰਟ ਗਿਆ ਸੀ ਕਿਸੇ ਪਰਸਨਲ ਕੰਮ ਦੇ ਲਈ ਦੁਪਹਿਰੇ, ਤਾਂ ਉੱਥੇ ਇੱਥੇ ਪਟਿਆਲੇ ਦੇ ਇੱਕ ਵਕੀਲ ਨੇ, ਸਤੀਸ਼ ਖੱਕਰਾ, ਬਹੁਤ ਵਧੀਆ ਵਕੀਲ ਨੇ, ਵੱਡੇ ਵਕੀਲ ਨੇ ਹਾਈ ਕੋਰਟ ਦੇ।
ਅੱਜ ਉਹ ਕਾਨੂੰਨ ਬਦਲ ਗਏ।
ਉਹਨਾਂ ਦਾ ਅੱਗੇ ਮਾਣਯੋਗ ਬੇਟਾ ਵੀ ਹਾਈ ਕੋਰਟ ਦੇ ਵਿੱਚ ਵਕੀਲ ਹੈ, ਮਾਯੂਰ ਨਾਮ ਉਹਨਾਂ ਦਾ। ਤੇ ਡਾਕਟਰ ਸਾਹਿਬ, ਉਹਨਾਂ ਨੇ 4-5 ਦਿਨ ਪਹਿਲਾਂ ਨਾ ਇੱਕ ਜੱਜਮੈਂਟ ਕਢਵਾਈ ਹੈ, ਇੱਕ ਹਾਈ ਕੋਰਟ ਨੇ ਜੱਜਮੈਂਟ ਕੀਤੀ ਹੈ ਵੀ ਐਨਡੀਪੀਐਸ ਕੇਸ ਦੇ ਵਿੱਚ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ, ਮੈਂ ਕੱਲ ਉੱਥੇ ਤੁਹਾਡਾ ਜ਼ਿਕਰ ਵੀ ਕੀਤਾ ਸੀਗਾ ਵੀ ਮੈਂ ਉਹਨਾਂ ਨੂੰ ਦੱਸਿਆ ਵਕੀਲ ਸਾਹਿਬ ਨੂੰ ਵੀ ਸਾਡੇ ਨਾਲ ਲਾਈਵ ਦੇ ਜੁੜਦੇ ਨੇ, ਵੀ ਜਿਹੜਾ ਤੁਸੀਂ ਤੁਹਾਡਾ ਬੇਟਾ ਕਹਿ ਰਿਹਾ ਕਾਨੂੰਨ ਬਾਰੇ, ਉਹਨੇ ਜੱਜ ਨੂੰ ਯਾਨੀ ਕੰਪੈਲ ਕੀਤਾ, ਜੱਜ ਨੇ ਉਹਨਾਂ ਦੇ ਬੇਟੇ ਦੀ ਗੱਲ ਮੰਨੀ ਹੈ, ਸਟਰੋਂਗ ਪੁਆਇੰਟ ਲੱਗੇ ਵੀ ਹਾਂ ਹਾਈ ਕੋਰਟ ਦੇ ਜੱਜ ਨੇ ਕਹਿ ਦਿੱਤਾ ਵੀ ਐਨਡੀਪੀਐਸ ਦੇ ਇਹ ਆਪਣੇ ਜਿਹੜੇ ਤੁਸੀਂ ਕਹਿੰਦੇ ਹੋ ਜਿਵੇਂ ਕਿ ਹੁਣ ਦੇ ਚੇਂਜ ਸੋਧ ਹੋਣੀ ਚਾਹੀਦੀ ਹੈ, ਉਹ ਸੋਧ ਬਾਰੇ ਜੱਜ ਸਾਹਿਬ ਨੇ ਕਹਿ ਦਿੱਤਾ ਹੈ, ਉਹਨਾਂ ਨੇ ਹਾਈ ਕੋਰਟ ਨੇ ਲਿਖ ਕੇ ਉੱਪਰ ਸੁਪਰੀਮ ਕੋਰਟ ਨੂੰ ਭੇਜ ਦਿੱਤਾ ਹੈ, ਉਹਨਾਂ ਦੀ ਅਪੀਲ ਮੰਨ ਲਈ ਗਈ ਹੈ ਮਯੂਰ ਕੋਚ ਸਾਹਿਬ ਉਹਨਾਂ ਦੇ ਵਕੀਲ ਸਾਹਿਬ ਦੀ।
ਹਾਂ ਦੇਖੋ ਜੀ, ਇਹ ਤਾਂ ਮਤਲਬ ਦੇਖੋ ਇਸ ਗੱਲ ਨੂੰ 9 ਤੋਂ ਸ਼ੁਰੂ ਹੋਇਆ, ਇਹ 16 ਸਾਲ ਹੋ ਗਏ।
ਜੀ ਜੀ
ਜਿਹੜੇ ਲੋਕ ਉਦੋਂ ਸੱਤਾ ਦੇ ਵਿੱਚ ਸੀ, ਮਤਲਬ ਜਿਨ੍ਹਾਂ ਨੇ ਵਿਰੋਧ ਕਰਨਾ ਸੀ ਨਹੀਂ ਵਿਰੋਧ ਕੀਤਾ, ਅੱਜ ਉਹ ਲੋਕ ਸੱਤਾ ਤੋਂ ਬਾਹਰ ਨੇ ਤੇ ਉਹੀ ਕਾਨੂੰਨ ਅੱਜ ਉਹਨਾਂ ਦੇ ਗਲ ਪੈ ਰਿਹਾ।
ਜੀ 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 ਹਾਂਜੀ ਹਾਂ
ਹੁਣ ਮਤਲਬ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਰਿਹਾ ਵੀ ਆਹ ਗੱਲ ਹੋ ਗਈ। ਗੱਲ ਇਹ ਹੈ ਵੀ ਉਹ ਜਦੋਂ ਸੱਤਾ ਦੇ ਵਿੱਚ ਆਏ ਸੀਗੇ, ਉਹ ਸੱਤਾ ਦੇ ਵਿੱਚ ਹੈਗੇ ਸੀ, ਉਦੋਂ ਕਾਨੂੰਨ ਸੀ, ਜੇ ਉਦੋਂ ਹੀ ਵਿਰੋਧ ਕਰਦੇ ਤਾਂ ਜਿਹੜੀਆਂ ਆਹ ਦਿੱਕਤਾਂ ਹੁਣ ਆਉਂਦੀਆਂ ਨੇ ਤਾਂ ਇਹ ਦਿੱਕਤਾਂ ਆਉਣੀਆਂ ਨਹੀਂ ਸੀ।
ਜੀ
ਇਹ ਕਾਨੂੰਨ ਦਾ ਮਤਲਬ ਜਿਹੜਾ ਮਿਸਯੂਜ਼ ਹੈ ਉਹ ਉਦੋਂ ਤੋਂ ਹੀ ਹੁੰਦਾ ਆਇਆ, ਉਦੋਂ ਇਹਨਾਂ ਲੋਕਾਂ ਨੇ ਕੀਤਾ, ਹੁਣ ਇਹਨਾਂ ਲੋਕਾਂ ਦੇ ਖਿਲਾਫ ਮਤਲਬ ਮਿਸਯੂਜ਼ ਕੋਈ ਹੋਰ ਕਰ ਰਿਹਾ।
ਜੀ
ਹੁਣ ਮਤਲਬ ਇਸ ਗੱਲ ਦਾ ਇਹਨਾਂ ਨੂੰ ਪਤਾ ਲੱਗਦਾ, ਇਸ ਕਰਕੇ ਆਪਾਂ ਜਲਦੀ ਤੋਂ ਜਲਦੀ ਇਹ ਗੱਲ ਕਹਿੰਦੇ ਆ। ਮੈਂ ਸਸੋਦੀਆ ਸਾਹਿਬ ਨੂੰ ਵੀ ਕਿਹਾ ਸੀ, ਮੈਂ ਸੰਜੇ ਸਿੰਘ ਨੂੰ ਵੀ ਕਿਹਾ ਸੀਗਾ, ਮੈਂ ਹੋਰ ਨੂੰ ਵੀ ਜਿਹੜਾ ਵੀ ਕੋਈ ਹਾਈ ਪ੍ਰੋਫਾਈਲ ਲੀਡਰ ਮੈਨੂੰ ਮਿਲਦਾ ਜਾਂ ਮੈਂ ਮਿਲਣ ਦੀ ਕੋਸ਼ਿਸ਼ ਕਰਦਾ ਵੀ ਉਹ ਮਤਲਬ ਜਿਹੜੇ ਇਹ ਕਾਨੂੰਨ ਨੇ ਇਸ ਤਰ੍ਹਾਂ ਦੇ, ਇਹਨਾਂ ਨੂੰ ਲੋਕ ਪੱਖੀ ਕਾਨੂੰਨ ਬਣਾਉਣ ਵਾਸਤੇ ਮਤਲਬ ਅੰਬੇਦਕਰ ਸਾਹਿਬ ਨੇ ਜਿਹੜੀਆਂ ਪਾਵਰਾਂ ਦਿੱਤੀਆਂ ਸੀ, ਬਦਕਿਸਮਤੀ ਇਹ ਹੈ ਵੀ ਇਹ ਬਦਲਾਖੋਰੀ ਦੇ ਵਾਸਤੇ ਇਹ ਕਾਨੂੰਨ ਮਤਲਬ ਉਹਨਾਂ ਨੇ ਬਣਾਤੇ, ਕਿਉਂਕਿ ਜਦੋਂ ਸੱਤਾ ਦੇ ਵਿੱਚੋਂ ਕੋਈ ਪਾਰਟੀ ਬਾਹਰ ਹੁੰਦੀ ਹੁੰਦੀ ਹੈ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਮੁੜ ਕੇ ਅਸੀਂ ਸੱਤਾ 'ਚ, ਤਾਂ ਉਹ ਕਾਨੂੰਨ ਨੇ ਜਿਹੜੇ ਉਹ ਅਮੈਂਡਮੈਂਟ ਇਸ ਹਿਸਾਬ ਦੀ ਕਰ ਦਿੰਦੀ ਹੈ ਤਾਂ ਕਿ ਲੋਕ ਔਖੇ ਹੋਣ।
ਜੀ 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 ਜੀ। ਡਾਕਟਰ ਸਾਹਿਬ ਇੱਕ,
ਇਸੇ ਚੀਜ਼ ਦਾ ਨਤੀਜਾ ਜਿਹੜਾ ਅਸੀਂ ਭੁਗਤਦੇ ਹਾਂ।
ਹਾਂ ਡਾਕਟਰ ਸਾਹਿਬ ਇੱਕ ਮੇਰੇ ਕੋਲ ਹੋਰ ਅਪਡੇਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੋਲਿਆ ਨਹੀਂ, ਬੀਬਾ ਹਰਸਿਮਰਤ ਕੌਰ ਜਿਹੜੇ ਭੈਣ ਲੱਗਦੇ ਰਿਸ਼ਤੇ 'ਚ ਮਜੀਠੀਆ ਸਾਹਿਬ ਦੇ, ਉਹਨਾਂ ਦਾ ਬਿਆਨ ਇੱਕ ਆਇਆ ਕੱਲ। ਉਹਨਾਂ ਨੇ ਜੱਜਾਂ ਦੇ ਸਵਾਲ ਕੀਤੇ ਨੇ ਵੀ ਕਹਿੰਦੇ ਮਜੀਠੀਆ ਦੀ ਬੇਲ ਬਣਦੀ ਸੀ, ਇਹ ਦਿੱਤੀ ਨਹੀਂ ਗਈ, ਵੀ ਯਾਨੀ ਕਿ ਜਿਹੜੇ ਜੱਜ ਨੇ ਉਹ ਵੀ ਕਹਿੰਦੇ ਭਗਵੰਤ ਮਾਨ ਸਾਹਿਬ ਦੇ ਕਹਿਣ ਤੇ ਚੱਲ ਰਹੇ ਨੇ, ਵੀ ਭਗਵੰਤ ਮਾਨ ਸਾਹਿਬ ਸਰਕਾਰ ਨੇ ਸਾਰੇ ਜੱਜ ਵੀ ਖਰੀਦੇ ਹੋਏ ਨੇ।
ਦੇਖੋ ਜੀ, ਇਹ ਗੱਲ ਨਹੀਂ ਹੋ ਸਕਦੀ। ਮਾਨਯੋਗ ਕੋਰਟ ਜੁਡੀਸ਼ਰੀ ਜਿਹੜੀ ਹੈ ਸਾਡੇ ਸੁਤੰਤਰ ਹੈਗੀ, ਸਾਰਾ ਦਾਰੋਮਦਾਰ ਕੋਰਟ ਦੇ ਉੱਤੇ ਚੱਲਦਾ ਹੈਗਾ।
ਜੀ ਜੀ
ਇਹਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦਾ ਜਿਹੜਾ ਦੋਸ਼ ਲਾਉਣਾ ਬੇਬੁਨਿਆਦ, ਇਹ ਨਹੀਂ ਲਾਉਣੇ ਚਾਹੀਦੇ। ਉਹ ਆਪ ਪੜ੍ਹੇ ਲਿਖੇ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਇਸ ਤਰ੍ਹਾਂ ਦੇ ਦੋਸ਼ ਲਾਏ ਹੋਣਗੇ। ਉਹ ਕਾਫੀ ਸੁਲਝੇ ਹੋਏ ਨੇ, ਕਾਫੀ ਦੇਰ ਤੋਂ ਸਿਆਸਤਦਾਨ ਨੇ, ਕਿਉਂਕਿ ਮਾਨਯੋਗ ਕੋਰਟਾਂ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਬਲੇਮ ਲਾਉਣੇ ਨੇ, ਉਹ ਕੋਈ ਉਹਦਾ ਰਿਜ਼ਲਟ ਕੋਈ ਬਹੁਤਾ ਚੰਗਾ ਨਹੀਂ ਹੁੰਦਾ, ਨਾ ਹੀ ਲਾਉਣੇ ਚਾਹੀਦੇ ਨੇ।
ਨਹੀਂ ਡਾਕਟਰ ਸਾਹਿਬ, ਟਵੀਟ ਕੀਤਾ ਹਰਸਿਮਰਤ ਕੌਰ ਬਾਦਲ ਨੇ।
ਹਾਂ, ਦੇਖੋ, ਕੋਈ ਇਹਦਾ ਮਕਸਦ ਕੋਈ ਹੋਰ ਹੋਊਗਾ। ਮੈਨੂੰ ਨਹੀਂ ਲੱਗਦਾ ਵੀ ਕੋਈ ਜੁਡੀਸ਼ਰੀ ਦੇ ਉੱਤੇ ਉਂਗਲ ਉਠਾਉਣ ਦੀ ਕੋਸ਼ਿਸ਼ ਕਰ ਸਕਦਾ ਹੈਗਾ।
ਜੀ
ਖਾਸ ਕਰਕੇ ਜਿਹੜਾ ਸਿਆਸਤਦਾਨ ਪੜ੍ਹਿਆ ਲਿਖਿਆ ਸਿਆਸਤਦਾਨ ਹੈ, ਉਹ ਤਾਂ ਬਿਲਕੁਲ ਹੀ ਨਹੀਂ ਕਰਦਾ। ਗੱਲ ਕਰ, ਕਾਨੂੰਨ ਹੀ ਇਹੋ ਜਿਹੇ ਬਣਾਏ ਹੋਏ ਨੇ।
ਜੀ
ਜੇ ਉਦੋਂ ਇਸ ਚੀਜ਼ਾਂ ਦਾ ਵਿਰੋਧ ਕਰਦੇ ਨਾ ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਦਾ 2010 ਦੀ।
ਹਾਂਜੀ ਹਾਂਜੀ ਜੀ
2010 ਜਲੰਧਰ ਦੇ ਵਿੱਚ ਜਦੋਂ ਪਰਚੇ ਪਾਊਡਰਾਂ ਦੇ ਦਿੱਤੇ, ਡਰੱਗ ਦੇ ਦਿੱਤੇ, NDPS ਦੇ ਪਰਚੇ ਦਿੱਤੇ, ਉਦੋਂ ਲੜਕੀਆਂ ਦੇ ਸਾਰੇ ਸਾਲ ਸਾਲ, 2-2 ਸਾਲ, 6-6 ਮਹੀਨਿਆਂ ਦੇ ਬੱਚੇ ਸੀਗੇ।
ਜੀ ਜੀ ਜੀ
ਕਾਫੀ ਉੱਥੇ ਲੜਕੀਆਂ ਕੱਢੇ, ਉਹਨਾਂ ਨੇ ਪੁਲਿਸ ਵਾਲਿਆਂ ਦੀਆਂ ਜਿਪਸੀਆਂ ਦੇ ਮੂਹਰੇ ਇਹ ਬੱਚੇ ਸਿੱਟਤੇ ਸੀਗੇ, ਆਪ ਡਿੱਗ ਗਈਆਂ ਸੀਗੀਆਂ।
ਜੀ
ਬਦਕਿਸਮਤੀ ਹੈ ਵੀ ਅਫਸਰ ਤਾਂ ਉੱਥੇ ਥੋੜੇ ਬਹੁਤੇ ਆਏ, ਪਰ ਸਰਕਾਰੀ ਨੁਮਾਇੰਦਾ ਕੋਈ ਨਹੀਂ ਆਇਆ। ਵੀ ਕਾਰਨ ਕੀ ਹੈ? ਬੱਚੇ ਆਪਦੇ ਆਪਦੇ ਪੇਟ ਦੀ ਅੱਗ ਸੋਢੀ ਸਾਹਿਬ ਸੜਕ ਤੇ ਚਲਾ ਕੇ ਮਾਰਨੀ ਬਹੁਤ ਵੱਡਾ ਮਤਲਬ ਇੱਕ ਕੋਈ ਜਲਦੀ ਇਹ ਫੈਸਲਾ ਲੈ ਨਹੀਂ ਸਕਦਾ ਹੁੰਦਾ। ਜਦੋਂ ਕੋਈ ਜ਼ੁਲਮ ਦੀ ਹੱਦ ਟੱਪ ਜਾਂਦੀ ਹੈ ਨਾ, ਉਦੋਂ ਇਸ ਤਰ੍ਹਾਂ ਦੇ ਕਾਰਨਾਮੇ ਹੁੰਦੇ ਨੇ।
ਜੀ ਜੀ
ਉਦੋਂ ਸਰਕਾਰ ਜੇ ਉਹਨਾਂ ਦੀ ਸੁਣਦੀ, ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜੇ ਸਰਕਾਰ ਦੇ ਨੁਮਾਇੰਦੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ ਜਾਂ ਕੋਈ ਹੋਰ ਜਾਂਦੇ, ਇਹ ਤਾਂ ਮਤਲਬ ਜਿਹੜਾ ਉਹ ਕਾਨੂੰਨ ਦਾ ਵਿਰੋਧ ਕਰਕੇ ਲੋਕਾਂ ਨੂੰ ਮਤਲਬ ਕਾਨੂੰਨ ਤੋਂ, ਡੰਡੇ ਤੋਂ ਬਚਾ ਕਰ ਸਕਦੇ।
ਜੀ ਪਰ ਡਾਕਟਰ ਸਾਹਿਬ, ਉਹ ਤਾਂ ਬੋਲੇ ਹੀ ਨਹੀਂ। ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਤਾਂ ਰਾਜ ਦੇ ਵਿੱਚ ਪਰਚੇ ਪਏ ਨੇ, ਨਿਆਇ ਪਰਚੇ, ਅੱਜ ਵੀ ਮੁੰਡੇ ਅੰਦਰ ਨੇ।
ਹਾਂ, ਫਿਰ ਗੱਲ ਤਾਂ ਉਹੀ ਹੈ ਨਾ ਜੀ, ਗੱਲ ਤਾਂ ਉਹੀ ਹੈ। ਇਹ ਬਾਦਲ ਸਾਹਿਬ ਨਹੀਂ ਮਾੜੇ ਸੀ, ਬਾਦਲ ਸਾਹਿਬ ਦੇ ਸਲਾਹਕਾਰਾਂ ਨੇ ਮਤਲਬ ਉਹਨਾਂ ਨੂੰ ਉਲਝਾਤਾ।
ਜੀ
ਜਿਵੇਂ ਅੱਜ ਵੀ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਲਾਹਕਾਰ ਨੇ, ਕੋਈ ਬਹੁਤੇ ਮਤਲਬ ਗਰਾਊਂਡ ਜ਼ੀਰੋ ਨਾਲ ਜੁੜੇ ਹੋਏ ਬੰਦੇ ਨਹੀਂ ਹਨ, ਕਿਉਂਕਿ ਉਹ ਸਲਾਹਾਂ ਦੇ ਸਿਰ ਦੇ ਉੱਤੇ ਹੀ ਮੌਜ ਮਸਤੀਆਂ ਕਰ ਰਹੇ ਨੇ ਤੇ ਸਲਾਹਾਂ ਨੇ ਜਿਹੜੀਆਂ ਉਹ ਗਲਤ ਦੇ ਰਹੇ ਨੇ।
ਜੀ
ਇਸੇ ਤਰ੍ਹਾਂ ਹੀ ਜਿਹੜੇ ਕਿਸੇ ਵੀ ਪਾਰਟੀ ਦਾ ਜਿਹੜਾ ਰਾਜਾ ਹੁੰਦਾ, ਚਾਹੇ ਭਗਵੰਤ ਮਾਨ ਸਾਹਿਬ ਨੇ, ਚਾਹੇ ਰਾਹੁਲ ਗਾਂਧੀ ਨੇ, ਚਾਹੇ ਮੋਦੀ ਸਾਹਿਬ ਨੇ, ਕੋਈ ਵੀ ਹੈ, ਜਿੰਨਾ ਚਿਰ ਉਹਨਾਂ ਦੇ ਸਲਾਹਕਾਰ ਜਿਹੜੇ ਗਰਾਊਂਡ ਜ਼ੀਰੋ ਨਾਲ ਜੁੜੇ ਹੋਏ ਨਹੀਂ ਹੋਣਗੇ, ਓਨਾ ਚਿਰ ਮਤਲਬ ਲੋਕਾਂ ਦੇ ਉੱਤੇ ਜ਼ੁਲਮ ਦਾ ਡੰਡਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਤੇ ਚੱਲਦਾ ਰਹੂਗਾ, ਜਿੰਨਾ ਚਿਰ ਸਲਾਹਕਾਰ ਸਹੀ ਨਹੀਂ ਆਉਂਦੇ।
ਜੀ ਜੀ
ਜੇ ਸਲਾਹਕਾਰ ਸਹੀ ਆ ਕੇ ਕਿਸੇ ਵੀ ਪਾਰਟੀ ਦੇ ਰਾਜਕਰਤਾ ਦੇ, ਉਹਦੇ ਸਲਾਹ ਉਹਨਾਂ ਨੂੰ ਸਹੀ ਦੇਣ ਲੱਗ ਜਾਣ, ਗਰਾਊਂਡ ਜ਼ੀਰੋ ਦੇ ਜਿਹੜੀਆਂ ਦੁੱਖ ਤਕਲੀਫਾਂ ਨੇ ਉਹ ਦੱਸਣ ਲੱਗ ਜਾਣ, ਤਾਂ ਮਤਲਬ ਇਹੀ ਧਰਤੀ ਹੈ ਜਿਹੜੀ ਇੱਕ ਸਵਰਗ ਬਣ ਸਕਦੀ ਹੁੰਦੀ।
ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਨਵੀਂ ਅਪਡੇਟ ਦੇ ਦੇਣਾ। ਭਗਵੰਤ ਮਾਨ ਸਾਹਿਬ ਦੇ ਵੱਲੋਂ ਇੱਕ ਨਵਾਂ ਪ੍ਰੋਜੈਕਟ ਚਲਾਇਆ ਗਿਆ, ਜੀਵਨ ਜੋਤ ਪ੍ਰੋਜੈਕਟ, ਤੁਹਾਨੂੰ ਪਤਾ ਹੋਣਾ, ਜਿਸ ਦੇ ਵਿੱਚ ਕਿ ਸਾਰੇ ਜਿਹੜੇ ਭਿਖਾਰੀ ਬੱਚੇ ਆ ਉਹਨਾਂ ਨੂੰ ਹੋਮ ਕੇਅਰ ਸੈਂਟਰ ਵੀ ਛੱਡਿਆ ਜਾ ਰਿਹਾ।
ਹਾਂ,
ਤੇ 4-5 ਦਿਨ ਦੇ ਵਿੱਚ ਇੰਨੀ ਵਧੀਆ ਕਾਰਵਾਈ ਹੋਈ ਹੈ ਕਿ ਲੁਧਿਆਣਾ ਦੇ ਵਿੱਚੋਂ 60 62 72 ਬੱਚਿਆਂ ਨੂੰ ਕਰ ਦਿੱਤਾ ਗਿਆ ਹੋਮ ਕੇਅਰ ਦੇ ਵਿੱਚ, ਉਹਨਾਂ ਦੇ ਡੀਐਨਏ ਟੈਸਟ ਹੋਣੇ ਆ। ਤੇ ਤਾਜ਼ਾ ਖਬਰ ਆਈ ਹੈ ਬਠਿੰਡਾ ਤੋਂ ਮੇਰੇ ਕੋਲ ਅੱਜ, ਬਠਿੰਡਾ ਦੇ ਵਿੱਚ ਅੱਜ 18 ਬੱਚੇ ਫੜੇ ਗਏ ਜੀ, 18 ਬੱਚੇ ਜਿਹੜੇ ਕਿ ਭੀਖ ਜ਼ਬਰਦਸਤੀ ਮੰਗਾਏ ਜਾ ਰਹੇ ਸੀ। ਬੱਚਿਆਂ ਨੇ ਬਿਆਨ ਦੇ ਦਿੱਤੇ ਨੇ ਵੀ ਸਾਡੋ ਜ਼ਬਰਦਸਤੀ ਕੁੱਟਮਾਰ ਕਰਕੇ ਭੀਖ ਮੰਗਾਈ ਜਾਂਦੀ ਹੈ ਔਰ ਬੇਲਪੂਰੀ ਵੇਚ ਰਹੇ ਛੋਟੇ ਛੋਟੇ ਬੱਚੇ। ਤਾਂ ਸਰਕਾਰ ਦਾ ਇੱਕ ਮੈਂ ਕਹਿੰਦਾ ਬਹੁਤ ਵਧੀਆ ਉਪਰਾਲਾ ਹੈ।
ਦੇਖੋ ਜੀ, ਹਾਂ ਦੇਖੋ, ਇਹ ਉਪਰਾਲਾ ਵਧੀਆ, ਇਹਦੀ ਮਤਲਬ ਸ਼ਲਾਘਾ ਕਰਨੀ ਬਣਦੀ ਹੈ।
ਜੀ
ਇਹਦੇ ਵਿੱਚ ਜਿਹੜਾ ਮੁੱਖ ਰੋਲ ਹੈ ਉਹ ਮੈਡਮ ਬਲਜੀਤ ਕੌਰ, ਡਾਕਟਰ ਬਲਜੀਤ ਕੌਰ ਦਾ ਹੈਗਾ।
ਹਾਂਜੀ ਹਾਂਜੀ
ਮਤਲਬ ਜ਼ਰੂਰ ਚਾਹੀਦਾ, ਕਿਉਂਕਿ ਪੰਜਾਬ ਵਿੱਚ ਲਗਭਗ 400 ਬੱਚਿਆਂ ਦਾ ਰੈਸਕਿਊ ਕੀਤਾ ਗਿਆ ਇਸ ਦੇ ਵਿੱਚ, ਤੇ ਉਹਨਾਂ ਨੂੰ ਕੁਝ ਨੂੰ ਸਕੂਲਾਂ 'ਚ ਭੇਜਿਆ ਗਿਆ, ਕੁਝ ਨੂੰ ਸ਼ੈਲਟਰਾਂ 'ਚ ਭੇਜਿਆ ਗਿਆ।
ਜੀ
ਮਤਲਬ ਇਹ ਵਧੀਆ ਉਪਰਾਲਾ ਹੈ।
ਜੀ
ਗੱਲ ਕਰ ਇੱਕ ਉਪਰਾਲੇ ਦੇ ਨਾਲ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਇੱਥੇ ਸੰਗਰੂਰ ਦੇ ਵਿੱਚ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚੋਂ ਕੱਲ ਪਰ ਪਿਛਲੇ ਦਿਨੀ 8 ਮੁੰਡੇ ਭੱਜ ਗਏ। ਉਹ ਮਤਲਬ ਨਾਲੇ ਉੱਥੇ ਸਿਕਿਉਰਿਟੀ ਵਾਲੇ ਸੀ ਜਿਹੜੇ ਉਹਨਾਂ ਨੂੰ ਕੁੱਟ ਕੇ, ਨਾਲੇ ਜਿਹੜੀਆਂ ਉੱਥੇ ਨਰਸਾਂ ਡਿਊਟੀ ਤੇ ਸੀ ਉਹਨਾਂ ਨੂੰ ਕੁੱਟ ਕੇ ਭੱਜ ਗਏ।
ਜੀ
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਥੋੜਾ ਜਿਹਾ ਜਿਹੜਾ ਇਸ ਤਰ੍ਹਾਂ ਦਾ ਮਸਲਾ ਹੈ, ਇੱਧਰ ਵੀ ਕਾਫੀ ਧਿਆਨ ਮੰਗਦਾ।
ਜੀ ਕਈ ਪਾਸੇ, ਹਾਂ, ਕਈ ਕਈ ਪਾਸੇ ਸਰਕਾਰਾਂ ਧਿਆਨ ਵੀ ਨਹੀਂ ਹੈ। ਮੈਂ ਤੁਹਾਨੂੰ ਇੱਕ ਹੋਰ ਖਬਰ ਦੇ ਦੇਣਾ, ਤਾਂ ਮੋਗਾ ਦੀ ਖਬਰ ਹੈ ਅੱਜ ਸਵੇਰ ਦੀ ਹੋਈ। ਮੋਗਾ ਦੇ ਵਿੱਚ ਸਿਰਫ ਡਾਕਟਰ ਸਾਹਿਬ 2 ਘੰਟੇ ਮੀਂਹ ਪਿਆ। ਮੀਂਹ ਤੁਹਾਡੇ ਹੀ ਪੈ ਰਿਹਾ ਹੋਣਾ, ਸਾਡੇ ਹੀ ਪੈ ਰਿਹਾ, ਸਾਰੇ ਪੰਜਾਬ 'ਚ ਪੈ ਰਿਹਾ।
ਹਾਂ,
ਯੈਲੋ ਅਲਰਟ ਜਾਰੀ ਕੀਤਾ ਹੋਇਆ 3 ਦਿਨ ਲਈ, ਤੇ ਮੋਗਾ 'ਚ 2 ਘੰਟੇ ਮੀਂਹ ਪੈਂਦਾ ਤਾਂ ਜਿਹੜਾ ਉੱਥੇ ਇੱਕ ਰੇਲਵੇ ਬ੍ਰਿਜ ਸੀ, ਨੀਚੇ ਅੰਡਰਪਾਸ ਹੁੰਦਾ, ਇੱਥੋਂ ਕਿ ਆਪਾਂ ਸੜਕ ਨੀਚੇ ਬਣੀ ਹੁੰਦੀ ਹੈ, ਉੱਥੇ ਨਾ ਡਾਕਟਰ ਸਾਹਿਬ ਇੱਕ ਕਾਰ ਫਸ ਗਈ।
ਉਹ ਗੱਡੀ ਖੜੀ ਆ ਉਹਦੇ ਵਿੱਚ।
ਪੱਕਾ ਟੋੜ 5 ਫੁੱਟ ਪਾਣੀ, 5 ਤੋਂ 6 ਫੁੱਟ ਕਾਰ ਉੱਚੀ ਹੁੰਦੀ ਹੈ, ਉਹ ਕਾਰ ਫਸ ਗਈ। ਤਾਂ ਜਿਹੜੇ ਰਾਹਗੀਰ ਉੱਪਰ ਉਹਨਾਂ ਨੇ ਬੜਾ ਮਿਹਨਤ ਕਰਕੇ ਕੱਪੜਿਆਂ ਨਾਲ, ਪੱਗਾਂ ਨਾਲ ਉਸ ਵਿਅਕਤੀ ਨੂੰ, ਉਸਦੀ ਔਰਤ ਤੇ ਬੱਚਾ ਅੰਦਰ ਸੀ, ਯਾਨੀ ਕਿ ਗਨੀਮਤ ਤਰੀਕੇ ਉਹਨੂੰ ਬਚਾ ਲਿਆ। ਪਰ ਸਵਾਲ ਉਠਾਏ ਗਏ ਉੱਥੇ ਪ੍ਰਸ਼ਾਸਨ ਤੇ ਕਿ ਐਡਾ ਮੀਂਹ ਪੈ ਰਿਹਾ ਤਾਂ ਪ੍ਰਸ਼ਾਸਨ ਕੰਮ ਕਿਉਂ ਨਹੀਂ ਕਰ ਰਿਹਾ, ਉਧਰ ਸਰਕਾਰਾਂ ਧਿਆਨ ਹੀ ਨਹੀਂ ਹੈਗਾ।
ਦੇਖੋ, ਕਾਰਨ ਕੀ ਹੈ ਨਾ ਜੀ, ਜਿਹੜਾ ਪ੍ਰਸ਼ਾਸਨ ਆ ਉਹ ਪ੍ਰਸ਼ਾਸਨ ਕਿਸੇ ਹੋਰ ਪਾਸੇ ਉਲਝਿਆ ਹੋਇਆ। ਮਤਲਬ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਬੁਨਿਆਦੀ ਦੁੱਖ ਤਕਲੀਫਾਂ ਨੇ, ਇੱਧਰਲੇ ਪਾਸੇ ਤੋਂ ਇਹੀ ਤਾਂ ਗੱਲ ਕਹਿੰਦੇ ਆ ਵੀ ਜਿਹੜੇ ਸਲਾਹਕਾਰ ਨੇ ਉਹ ਸਹੀ ਸਲਾਹ ਨਹੀਂ ਦੇ ਰਹੇ, ਚਾਹੇ ਪਹਿਲਾਂ ਵਾਲੀਆਂ ਸਰਕਾਰਾਂ ਸੀ, ਚਾਹੇ ਹੁਣ ਵਾਲੀਆਂ ਸਰਕਾਰਾਂ ਨੇ, ਚਾਹੇ ਸੈਂਟਰ ਦੀਆਂ ਸਰਕਾਰਾਂ ਨੇ।
ਜੀ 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 ਜੀ
ਕਿਉਂਕਿ ਜਿਹੜਾ ਮੌਸਮ ਆ ਉਹ ਬਰਸਾਤਾਂ ਦਾ, ਬਰਸਾਤਾਂ ਦੇ ਵਿੱਚ ਸੀਵਰੇਜ ਦਾ ਪਾਣੀ, ਬਰਸਾਤਾਂ ਦੇ ਵਿੱਚ ਨਹਿਰਾਂ ਟੁੱਟਣ ਦਾ ਪਾਣੀ ਮਸਲਾ, ਮਤਲਬ ਲੋਕਾਂ ਦੇ ਘਰਾਂ 'ਚ ਪਾਣੀ ਵੜਨਾ, ਇਹਨਾਂ ਚੀਜ਼ਾਂ ਵਿੱਚ ਪਹਿਲਾਂ ਧਿਆਨ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੁੰਦੀ ਹੈ, ਤਾਂ ਕਿ ਸਫਾਈ ਨੂੰ ਜਿਹੜਾ ਵੱਧ ਅਸਲਾ ਵੱਧ ਇਹਦਾ ਧਿਆਨ ਕਰਕੇ ਸਫਾਈ ਕੀਤੀ ਜਾਵੇ, ਤਾਂ ਕਿ ਜਿਹੜਾ ਬਾਰਿਸ਼ਾਂ ਦੇ ਪਾਣੀ ਹੈ ਉਹ ਮਤਲਬ ਆਪਦੇ ਟਿਕਾਣੇ ਤੇ ਪਹੁੰਚ ਜਾਣ, ਕਿਤੇ ਇਹਦਾ ਨੁਕਸਾਨ ਨਾ ਕਰਨ।
ਜੀ ਹਾਂਜੀ ਹਾਂਜੀ ਇੱਕ ਡਾਕਟਰ ਸਾਹਿਬ ਹੋਰ ਅਪਡੇਟ ਦੇ ਦੇਣਾ
ਜਦੋਂ ਉਹ ਚੀਜ਼ਾਂ ਆਪਾਂ ਕੀਤੀਆਂ ਨਹੀਂ, ਆਪਾਂ ਤਾਂ ਯੁੱਧ ਛੇੜਿਆ ਹੋਇਆ, ਉਹ ਯੁੱਧ ਸਾਡਾ ਜਿਹੜਾ ਪ੍ਰਸ਼ਾਸਨ ਆ ਉਹ ਯੁੱਧ ਦੇ ਵਿੱਚ ਬਿਜੀ ਹੈ।
ਜੀ। ਹਾਂ
ਇਸ ਕਰਕੇ ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਇਹ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਸੀ, ਇੱਧਰ ਥੋੜਾ ਜਿਹਾ ਧਿਆਨ ਘੱਟ ਹੈ।
ਡਾਕਟਰ ਸਾਹਿਬ ਇੱਕ ਹੋਰ ਅਪਡੇਟ ਦੇ ਦੇਣਾ, ਕੱਲ੍ਹ ਆਪਾਂ ਸ਼ਾਮੀ ਲਾਈਵ ਕੀਤਾ ਸੀ ਭਗਵੰਤ ਮਾਨ ਜੀ ਤੇ ਵੀ ਉਹਨਾਂ ਨੇ ਕਿਸਾਨਾਂ ਨੂੰ ਲੈਂਡ ਪੂਲਿੰਗ ਤੇ ਸੋਧਾਂ ਕੀਤੀਆਂ, ਯਾਨੀ ਕਾਫੀ ਨਵੀਆਂ ਪਾਲਿਸੀ ਸ਼ੁਰੂ ਕੀਤੀਆਂ। ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਕਿਸਾਨ ਸੰਯੁਕਤ ਮੋਰਚਾ ਨੇ ਸਿੱਧੀ ਧਮਕੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਵੀ ਅਸੀਂ ਤੁਹਾਡੇ ਇਸ ਐਕਟ ਨੂੰ ਮੰਨਦੇ ਹੀ ਨਹੀਂ, ਤੁਹਾਡੀ ਸੋਧਾਂ ਨੂੰ ਮੰਨਦੇ ਹੀ ਨਹੀਂ, ਅਸੀਂ ਇਹਨਾਂ ਦੇ ਖਿਲਾਫ ਚੰਡੀਗੜ੍ਹ ਨੂੰ ਸਾਰੇ ਕਿਸਾਨ ਇਕੱਠੇ ਹੋਣਗੇ ਆਉਣ ਵਾਲੇ ਕੁਝ ਦਿਨਾਂ ਵਿੱਚ। ਇਹ ਅੱਜ ਬਠਿੰਡੇ ਤੋਂ ਖਬਰ ਆ ਗਈ ਹੈ ਡਾਕਟਰ ਸਾਹਿਬ ਸਾਹਮਣੇ।
ਦੇਖੋ ਜੀ, ਇਹ ਗੱਲ ਤਾਂ ਠੀਕ ਹੈ। ਦੇਖੋ, ਮਾਨ ਸਾਹਿਬ ਆਪ ਕਹਿੰਦੇ ਹੁੰਦੇ ਨੇ, ਕਿਉਂਕਿ ਮਾਨ ਸਾਹਿਬ ਗਰਾਊਂਡ ਜ਼ੀਰੋ ਨਾਲ ਜੁੜੇ ਹੋਏ ਨੇ।
ਜੀ ਜੀ
ਜਦੋਂ ਪਾਣੀ ਲਾਉਣ ਜਾਂਦੇ ਸੀ, ਜਿਹੜਾ ਗਵਾਂਢੀ ਸੀਗਾ ਉਹ ਮਤਲਬ ਇੱਕ ਕਹੀ ਇੱਕ ਗੰਡਾਸਾ ਲੈ ਕੇ ਆਉਂਦਾ ਹੁੰਦਾ ਸੀ, ਇੱਕ ਪਾਣੀ ਵੱਢਣ ਪਿੱਛੇ ਵੀ ਕਿਤੇ ਮੇਰਾ ਪਾਣੀ 2 ਮਿੰਟ ਲਾ ਨਾ ਜਾਵੇ।
ਜੀ
ਤਾਂ ਮਤਲਬ ਫਿਰ ਜਦੋਂ ਜ਼ਮੀਨ ਦੇ ਉੱਤੇ ਕਬਜ਼ੇ ਹੋਣਗੇ, ਫਿਰ ਤਾਂ ਤੁਹਾਨੂੰ ਪਤਾ ਵੀ ਗੰਡਾਸੇ ਦੀ ਥਾਂ ਤੇ ਕੀ ਹੋ ਸਕਦਾ। ਇਸ ਕਰਕੇ ਜਿਹੜੀ ਇਹ ਪਾਲਿਸੀ ਹੈ, ਇਹਦੇ ਤੇ ਬੜਾ ਸੋਚ ਵਿਚਾਰ ਕਰਕੇ ਇਹ ਕੰਮ ਕਰਨ ਵਾਲਾ ਹੁੰਦਾ ਹੈ। ਜਿਹੜੇ ਇਹ ਕੰਮ ਹਨ ਤਾਂ ਜ਼ਰੂਰੀ ਗੱਲ ਕਰੇ, ਕੰਮ ਇਸ ਪਲਾਨ ਦੇ ਕਰਨ ਵਾਲੇ ਨਹੀਂ ਸੀਗੇ, ਇਹ ਪਲਾਨ ਅਗਲੇ ਦੇ ਵਿੱਚ ਕਰਨ ਵਾਲਾ ਕੰਮ ਸੀਗਾ।
ਜੀ ਜੀ
ਇਹਦੇ ਉੱਤੇ ਸੋਚ ਵਿਚਾਰ ਕੇ ਸਰਕਾਰ ਮਤਲਬ ਕੋਈ ਇਸ ਤਰ੍ਹਾਂ ਦਾ ਕਰੇ ਤਾਂ ਕਿ ਜਿਹੜਾ ਖੂਨ ਖਰਾਬਾ ਹੈ ਜਾਂ ਲੋਕਾਂ ਦਾ ਜਿਹੜਾ ਗੁੱਸਾ ਹੈ ਜਾਂ ਕਿਸਾਨਾਂ ਦਾ ਗੁੱਸਾ ਹੈ, ਉਹ ਸੱਤ ਅਸਮਾਨ ਤੇ ਜਿਹੜਾ ਚੜਿਆ ਹੋਇਆ ਉਹਨੂੰ ਮਾੜਾ ਜਿਹਾ ਸ਼ਾਂਤ ਕੀਤਾ ਜਾਵੇ। ਕਿਉਂਕਿ ਮਤਲਬ ਜਿਹੜੀਆਂ ਇਲੈਕਸ਼ਨਾਂ, ਕਦੇ ਉਪ ਇਲੈਕਸ਼ਨਾਂ, ਕਦੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ, ਕਦੇ ਅਸੈਂਬਲੀ ਦੀਆਂ ਇਲੈਕਸ਼ਨਾਂ ਦੇ ਸਮੇਂ ਨੇ, ਉਹ ਤਰ੍ਹਾਂ ਮਤਲਬ ਲੋਕਾਂ ਦਾ ਜਿਹੜਾ ਸੁਭਾਅ ਹੈ ਉਹਨੂੰ ਠੰਡਾ ਕੀਤਾ ਜਾਵੇ। ਲੋਕਾਂ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ, ਇਸ ਤਰ੍ਹਾਂ ਦੇ ਚਾਹੇ ਇਹ ਜ਼ਰੂਰੀ ਨੇ ਚਾਹੇ ਬੇਜ਼ਰੂਰੀ ਨੇ, ਇਹ ਜਿਹੇ ਕਾਨੂੰਨ ਨੇ ਮਤਲਬ ਉਹਨਾਂ ਨੂੰ ਥੋੜਾ ਜਿਹਾ ਹਲੇ ਪੋਸਟਪੋਨ ਕੀਤਾ ਜਾਵੇ ਤਾਂ ਚੰਗਾ ਹੈ।
ਜੀ ਜੀ ਡਾਕਟਰ ਸਾਹਿਬ, ਆਪਾਂ ਇੱਕ ਹੋਰ ਅਪਡੇਟ ਤੇ ਗੱਲ ਕਰ ਲੈਂਦੇ ਆ ਕਿ ਤੁਹਾਨੂੰ ਯਾਦ ਹੋਣਾ 5-6 ਦਿਨ ਪਹਿਲਾਂ ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ ਸੀ, ਅਕਾਲੀ ਦਲ ਭਾਜਪਾ ਯਾਨੀ ਇਕੱਠਾ ਹੋ ਰਿਹਾ ਪੰਜਾਬ ਦੇ ਵਿੱਚ, ਕਹਿੰਦੇ ਵੀ ਲੋੜ ਹੈ ਪੰਜਾਬ ਨੂੰ। ਤੇ ਜਿਸ ਨੂੰ ਲੈ ਕੇ ਤੁਹਾਨੂੰ ਦੱਸਦੇ ਹਾਂ, ਸੁੱਚਾ ਸਿੰਘ ਲੰਗਾਹ ਕੇ ਜੋ ਕਿ ਅਕਾਲੀ ਦਲ ਦੇ ਮੇਰੇ ਖਿਆਲ ਲੀਡਰ ਨੇ, ਸ਼ਾਇਦ ਤੁਸੀਂ ਦੱਸ ਰਹੇ ਜ਼ਿਲ੍ਹਾ ਪ੍ਰਧਾਨ ਨੇ, ਤੇ ਉਹਨਾਂ ਨੇ ਕੱਲ ਕੁਲਦੀਪ ਸਿੰਘ ਗੜਗਾ ਨਾਲ ਮੁਲਾਕਾਤ ਕੀਤੀ ਹੈ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ। ਤਾਂ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਬੜਾ ਵੱਡਾ, ਕਹਿੰਦੇ ਵੀ ਜੇ ਅਕਾਲੀ ਭਾਜਪਾ ਗੱਠਜੋੜ ਹੁੰਦਾ ਤਾਂ ਅਸੀਂ ਅਕਾਲੀ ਦਲ ਸਹਿਮਤ ਹੈ। ਉਹਨਾਂ ਨੇ ਆਪਣੇ ਤੋਂ ਬਿਆਨ ਦਿੱਤਾ, ਕਹਿੰਦੇ ਪਰ ਸਾਡੀਆਂ ਅਸੀਂ ਸਿਧਾਂਤ ਸਾਡੇ ਮੰਨੇ ਜਾਣ, ਸਾਡੇ ਬੰਦੀ ਸਿੰਘ ਛੱਡੇ ਜਾਣ, ਇਹ ਤੇ ਸਾਡੇ ਕਿਸਾਨਾਂ ਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਅਸੀਂ ਕੰਪਰੋਮਾਈਜ਼ ਕਰਨ ਲਈ ਤਿਆਰ ਆ। ਉਹਨਾਂ ਦੇ ਵੱਲੋਂ ਬਿਆਨ ਆ ਗਿਆ।
ਦੇਖੋ ਜੀ, ਜੇ ਇਹ ਜਿਹੜਾ ਇਹ ਮਤਲਬ ਸਮਝੌਤੇ ਦਾ ਕੰਮ ਹੈ, ਇਹ ਜ਼ਿਲ੍ਹਾ ਪ੍ਰਧਾਨਾਂ ਦਾ ਨਹੀਂ ਹੁੰਦਾ, ਇਹ ਤਾਂ ਉੱਪਰਲੀ ਜਿਹੜੀ ਉਦੋਂ ਉੱਤੇ ਹਾਈ ਕਮਾਂਡ ਹੈ ਉਸ ਨੇ ਕਰਨਾ ਹੁੰਦਾ।
ਜੀ ਜੀ
ਕਿਉਂਕਿ ਜਿਹੜਾ ਕਿਸਾਨ ਮਤਲਬ 2 ਸਾਲ ਉੱਥੇ ਦਿੱਲੀ ਸੜਕਾਂ ਦੇ ਉੱਤੇ ਬੈਠ ਕੇ ਮਰਿਆ, ਜਿਹਦੇ ਚ 800 ਬੰਦਾ ਸ਼ਹੀਦੀ ਪਾ ਗਿਆ ਸੀਗਾ, ਉਹ ਤਾਂ ਉਹਨਾਂ ਦੀਆਂ ਸ਼ਹੀਦੀਆਂ ਦੇ ਮੁੱਲ ਪਿੱਛੇ ਵੀ ਕੋਈ ਬਿਆਨ ਦੇ ਦਿੰਦੇ ਮਤਲਬ ਤਾਂ ਵਧੀਆ ਸੀ ਲੰਗਾਹ ਸਾਹਿਬ, ਕਿਉਂਕਿ ਸੁਲਝੇ ਹੋਏ ਬੰਦੇ ਨੇ, ਪੁਰਾਣੇ ਬੰਦੇ ਨੇ, ਜ਼ਿਲ੍ਹਾ ਪ੍ਰਧਾਨ ਨਵੇਂ ਸਿਲੈਕਟ ਕੀਤੇ ਨੇ, ਮਤਲਬ ਕਾਫੀ ਉਹਨਾਂ ਨੂੰ ਅਕਾਲੀ ਦਲ ਨੂੰ ਦੇਣ ਹੈਗੀ ਹੈ, ਕੰਮ ਕਰਦੇ ਨੇ, ਗਰਾਊਂਡ ਜ਼ੀਰੋ ਤੋਂ ਸ਼ੁਰੂ ਹੋਏ ਹੋਏ ਨੇ।
ਜੀ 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 ਜੀ
ਹੱਕ ਬਣਦਾ ਗੱਲ ਕਰ ਵੀ ਜਿਹੜਾ ਬੀਜੇਪੀ ਦੇ ਖੂਨ ਹੈ, ਬੀਜੇਪੀ ਜਾਂ ਕਹਿ ਦਈਏ ਵੀ ਜਾਖੜ ਸਾਹਿਬ, ਇਹਨਾਂ ਦੇ ਡੀਐਨਏ ਜੇ ਟੈਸਟ ਕੀਤੇ ਜਾਣ ਤਾਂ ਇਹਨਾਂ ਦੇ ਖੂਨ ਦੇ ਵਿੱਚੋਂ ਕਾਂਗਰਸੀ ਹੈ, ਕਿਉਂਕਿ ਜਿਹੜੇ ਬੀਜੇਪੀ ਦੇ ਸਿਧਾਂਤ ਕੁਝ ਹੋਰ ਨੇ।
ਜੀ ਹਾਂਜੀ ਹਾਂਜੀ
ਬੀਜੇਪੀ ਦਾ ਮਕਸਦ ਕੱਲਾ ਸੱਤਾ ਪ੍ਰਾਪਤੀ ਨਹੀਂ ਹੈਗਾ, ਬੀਜੇਪੀ ਦਾ ਮਕਸਦ ਕੁਝ ਹੋਰ ਹੈ।
ਜੀ
ਮਤਲਬ ਉਹ ਮਕਸਦ ਹੈ ਲੋਕਾਂ ਦੇ ਵਿੱਚ, ਲੋਕਾਂ ਨੂੰ ਵੀ ਪਤਾ, ਬੀਜੇਪੀ ਨੂੰ ਵੀ ਪਤਾ। ਮਤਲਬ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਉਹ ਹਾਈ ਕਮਾਂਡ ਦੇ ਸਿਰ ਤੇ ਹੋਣੇ ਚਾਹੀਦੇ ਨੇ। ਹਾਈ ਕਮਾਂਡ ਕੀ ਫੈਸਲਾ ਕਰਦੀ ਹੈ, ਜਿਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਕੀ ਪ੍ਰਧਾਨ ਬਿਆਨ ਦਿੰਦੇ ਨੇ, ਜਾਂ ਬੀਜੇਪੀ ਦੇ ਪ੍ਰਧਾਨ ਨੇ ਵੱਡੇ ਮਤਲਬ ਜ਼ਿਲ੍ਹਾ ਜਿਹੜੇ ਉਹ ਕੀ ਬਿਆਨ ਦਿੰਦੇ ਨੇ, ਉਸ ਤੋਂ ਗਾਹਾਂ ਕੰਪੇਅਰ ਕਰਕੇ ਇਹ ਗੱਲ ਹੋਊਗੀ।
ਜੀ ਜੀ
ਮਤਲਬ ਜਿਹੜੇ ਛੋਟੇ ਲੀਡਰ ਨੇ ਇਹਨਾਂ ਨੂੰ ਇਹ ਜਿਹੇ ਜਿਹੜੇ ਬਿਆਨਬਾਜ਼ੀ ਆ ਉਹ ਤੋਂ ਥੋੜਾ ਜਿਹਾ ਨਾ ਸਾਰੀਆਂ ਪਾਰਟੀਆਂ ਨੂੰ ਗੁਰੇਜ਼ ਕਰਨਾ ਚਾਹੀਦਾ।
ਡਾਕਟਰ ਸਾਹਿਬ, ਤੁਹਾਨੂੰ ਐਵੇਂ ਲੱਗਦਾ ਪਿਛਲੀਆਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਸਿਰਫ 2 ਸੀਟਾਂ ਮਿਲੀਆਂ ਪੰਜਾਬ, ਜਦੋਂ ਭਗਵੰਤ ਮਾਨ ਸਰਕਾਰ ਬਣੀ ਹੈ, ਤਾਂ ਬੀਜੇਪੀ ਦਾ ਇੰਨਾ ਥੱਲੇ ਗ੍ਰਾਫ ਗਿਰਨਾ, ਤੁਹਾਨੂੰ ਲੱਗਦਾ ਨਹੀਂ ਵੀ ਬੀਜੇਪੀ ਨੂੰ ਕੋਈ ਚੰਗਾ ਚਿਹਰਾ ਪੰਜਾਬ 'ਚ ਨਹੀਂ ਮਿਲ ਰਿਹਾ, ਚੰਗਾ ਲੀਡਰ ਨਹੀਂ ਮਿਲ ਰਿਹਾ, ਇੱਕੋ ਸੁਨੀਲ ਜਾਖੜ ਦੇ ਉੱਪਰ ਡਿਪੈਂਡ ਹੋ ਜਾਂਦੇ ਨੇ ਜਾਂ ਮਹਾਰਾਣੀ ਪ੍ਰਨੀਤ ਕੌਰ ਦੇ ਉੱਪਰ ਇਕੱਲੇ ਡਿਪੈਂਡ ਨੇ?
ਦੇਖੋ ਜੀ, ਗੱਲ ਇਹ ਹੈ ਨਾ, ਜਿਹੜੀ ਹੁਣ ਫਰੈਸ਼ ਚੋਣ ਹੋ ਕੇ ਹਟੀ ਆ ਲੁਧਿਆਣਾ ਜਿਮਨੀ ਚੋਣ, ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਨੂੰ 8000 ਵੋਟ ਪਈ ਹੈ ਤੇ ਜਿਹੜਾ ਮਤਲਬ ਬੀਜੇਪੀ ਵਾਲੇ ਸੀ ਉਹਨਾਂ ਨੂੰ 20-21 ਹਜ਼ਾਰ ਵੋਟ ਪਈ ਹੈ।
ਜੀ ਜੀ, ਸਹੀ ਗੱਲ ਹੈ
ਇਸ ਕਰਕੇ ਇਹਨਾਂ ਦਾ ਆਪਸੀ ਵਿਵਾਦ ਹੈ ਵੀ ਵੱਡੇ ਭਾਈ ਦਾ ਰੋਲ ਕੌਣ, ਵੱਡੇ ਭਾਈ ਦਾ ਮਤਲਬ ਇਹ ਹੈ ਵੀ ਮੁੱਖ ਮੰਤਰੀ ਦਾ ਕੈਂਡੀਡੇਟ ਕੌਣ ਹੋਊਗਾ, ਮੁੱਖ ਮੰਤਰੀ ਬੀਜੇਪੀ ਦਾ ਹੋਊਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ।
ਜੀ। ਜੀ ਜੀ
ਇਹਦੇ ਉੱਤੇ ਇਹਨਾਂ ਦੇ ਵਿੱਚ ਅੰਦਰੂਨੀ ਬਹਿਸ ਚੱਲੀ ਜਾਂਦੀ ਹੈ, ਕਿਉਂਕਿ ਬੀਜੇਪੀ ਦਾ ਗ੍ਰਾਫ ਹੈ ਜਿਹੜਾ ਵੋਟ ਬੈਂਕ ਹੈ, ਮਤਲਬ ਉਹ ਸ਼੍ਰੋਮਣੀ ਅਕਾਲੀ ਦਲ ਨਾਲੋਂ ਜ਼ਿਆਦਾ ਹੈ। ਇਸ ਕਰਕੇ ਉਹ ਮਤਲਬ ਮੁੱਖ ਮੰਤਰੀ ਦੇ ਦਾਅਵੇ ਦੇ ਕੈਂਡੀਡੇਟ ਦੇ ਉੱਤੇ ਆਪਣਾ ਦਾਅਵਾ ਜਤਾ ਰਹੇ ਨੇ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦਾ।
ਜੀ, ਕਿਉਂਕਿ ਡਾਕਟਰ ਸਾਹਿਬ ਮੈਂ ਤਾਂ ਇਹ ਗੱਲ ਕੀਤੀ ਹੈ ਬੀਜੇਪੀ ਦੀ, ਮੈਂ ਬੀਜੇਪੀ ਦਾ ਸਮਰਥਕ ਨਹੀਂ ਹਾਂ, ਪਰ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਸੱਤਾ 'ਚ ਪਿਛਲੇ 10-15 ਸਾਲ ਤੋਂ ਬੀਜੇਪੀ ਬੈਠੀ ਹੈ, ਮੋਦੀ ਸਾਹਿਬ ਬੈਠੇ ਨੇ। ਜੇਕਰ ਪੰਜਾਬ ਦੇ ਵਿੱਚ ਕੋਈ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਤੁਹਾਨੂੰ ਲੱਗਦਾ ਨਹੀਂ ਪੰਜਾਬ ਦਾ ਫਾਇਦਾ ਵੀ ਹੋਏਗਾ, ਪੰਜਾਬ ਨੂੰ ਜ਼ਿਆਦਾ ਫੰਡ ਮਿਲਣਗੇ?
ਦੇਖੋ, ਫੰਡ ਤਾਂ ਮਿਲਣਗੇ ਜੀ, ਜੇ ਫੰਡਾਂ ਤੇ ਕੋਈ ਉਹ ਹੁੰਦਾ ਇਹ ਰੱਖਦੇ ਤਾਂ ਫਿਰ ਉਹਨਾਂ ਨੂੰ 2 ਸਾਲ ਉੱਥੇ। ਕਾਨੂੰਨ ਤਾਂ ਬੀਜੇਪੀ ਨੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦੇ ਬਣਾਏ ਹੋਏ ਨੇ।
ਜੀ।
ਇਹ ਮਤਲਬ ਚਾਹੇ ਕਿਸਾਨਾਂ ਨੇ ਆਪਦੇ ਪਾਵਰ ਨਾਲ 800 ਬੰਦੇ ਦੀ ਸ਼ਹੀਦੀ ਦੇ ਕੇ ਕਾਨੂੰਨ ਵਾਪਸ ਲਏ ਨੇ, punjab ਦਾ ਕਿਸਾਨ ਮਤਲਬ ਬੀਜੇਪੀ ਨਾਲ ਥੋੜਾ ਜਿਹਾ ਨਾਰਾਜ਼ ਹੈ, ਨਾਰਾਜ਼ਗੀ ਚੱਲ ਰਹੀ ਹੈ।
ਪਰ ਡਾਕਟਰ ਸਾਹਿਬ ਮਾਫੀ ਚਾਹੁੰਦਾ, ਰਵਨੀਤ ਬਿੱਟੂ ਬੜੇ ਤਗੜੇ ਲੀਡਰ ਨੇ ਬੀਜੇਪੀ ਦੀ, ਉਹਨਾਂ ਨੂੰ ਰਾਜ ਮੰਤਰੀ ਬਣਾਇਆ ਪਿਆ, ਉਹ ਗੱਲ ਕਿਉਂ ਨਹੀਂ ਕਰਦੇ ਪੰਜਾਬ ਦੇ ਹੱਕਾਂ ਦੀ? ਉਹਨੂੰ ਕਰਨੀ ਚਾਹੀਦੀ ਉੱਪਰ ਗੱਲ
ਦੇਖੋ ਜੀ, ਜਿਹੜੀ ਬੀਜੇਪੀ ਹੈ ਇੱਕ ਇਹ ਆਰਐਸਐਸ ਦਾ ਇੱਕ ਮਤਲਬ ਸਿਆਸੀ ਵਿੰਗ ਹੈਗਾ।
ਜੀ।
ਇਹ ਮਤਲਬ ਪਾਰਟੀ ਦਾ ਜਿਹੜਾ ਦਲ ਬਦਲ ਹੈ, ਕੋਈ ਪਾਰਟੀ ਦਾ ਹੋਰ ਬੰਦਾ ਇਹਨਾਂ ਦੇ ਵਿੱਚ ਸ਼ਾਮਲ ਹੁੰਦਾ ਉਹਨੂੰ ਬਹੁਤੀ ਅਹਿਮੀਅਤ ਨਹੀਂ ਦਿੰਦੇ ਹਨ ਬੀਜੇਪੀ ਵਾਲੇ, ਕਿਉਂਕਿ ਇਹ ਮਤਲਬ ਸ਼ੁਰੂਆਤੀ ਇਹ ਨਿੱਕਰਾਂ ਤੋਂ ਚੱਲਦੇ ਨੇ, ਉਦੋਂ ਗਾਹਾਂ ਤਾਂ ਹੀ ਜਾਂਦੇ ਨੇ। ਇਹਨਾਂ ਦਾ ਅੱਧੀ ਉਮਰ ਤੋਂ ਵੱਧ ਸਮਾਂ ਜਿਹੜਾ ਉਹ ਖੂਨ ਉਹਨਾਂ ਦਾ ਬੀਜੇਪੀ ਨਾਲ ਜੁੜਿਆ ਹੁੰਦਾ। ਉਹ ਲੰਘਦਾ, ਮਤਲਬ ਜਲਦੀ ਕੋਈ ਛਾਲ ਮਾਰ ਕੇ ਉੱਧਰ ਆ ਜਾਂਦਾ ਤਾਂ ਉਹਦਾ ਖੂਨ ਹੈ ਜਿਹੜਾ ਉਹ ਕਾਂਗਰਸੀ ਵੀ ਹੁੰਦਾ। ਇਸ ਕਰਕੇ ਮਤਲਬ ਜਿਹੜੀ ਬੀਜੇਪੀ ਪਾਰਟੀ ਇੱਕ ਸਿਧਾਂਤਕ ਪਾਰਟੀ ਹੈ, ਉਹ ਦੂਜੀਆਂ ਪਾਰਟੀਆਂ ਦੇ ਵਿੱਚੋਂ ਛਲਾਂਗ ਮਾਰ ਕੇ ਆਏ ਹੋਏ ਬੰਦਿਆਂ ਦੇ ਉੱਤੇ ਬਹੁਤਾ ਵਿਸ਼ਵਾਸ ਨਹੀਂ ਕਰਦੀ।
ਕਿਉਂਕਿ ਡਾਕਟਰ ਸਾਹਿਬ ਮੈਂ ਤਾਂ ਇਹ ਗੱਲ ਕਹਿ ਰਿਹਾ, ਇਸ ਤੋਂ ਪਹਿਲਾਂ ਦੇਖੋ ਕਾਂਗਰਸ ਸਰਕਾਰ ਰਹੀ ਤਾਂ ਵੀ ਪੰਜਾਬ ਨੂੰ ਕੁਝ ਨਹੀਂ ਮਿਲਿਆ, ਹੁਣ ਆਪ ਪਾਰਟੀ ਹੈ, ਪੰਜਾਬ ਨੂੰ ਕੁਝ ਨਹੀਂ ਮਿਲ ਰਿਹਾ, ਕਿਉਂਕਿ ਦਿੱਲੀ ਵਿੱਚ ਹੁਣ ਬੀਜੇਪੀ ਸਰਕਾਰ ਬਣੀ ਹੈ ਤਾਂ ਅਸੀਂ ਮੰਨਦੇ ਹਾਂ। ਮੇਰਾ ਇਹ ਕਹਿਣ ਦਾ ਮਤਲਬ ਹੈ ਵੀ ਜੇਕਰ ਬੀਜੇਪੀ ਸਰਕਾਰ ਆਂਦੀ ਹੈ, ਠੀਕ ਹੈ, ਅਸੀਂ ਪੰਜਾਬ ਦੇ ਬੀਜੇਪੀ ਨੇ ਕੁਝ ਨਹੀਂ ਕੀਤਾ, ਮੈਂ ਵੀ ਮੰਨਦਾ ਕਿਸਾਨਾਂ ਲਈ ਕੁਝ ਨਹੀਂ ਕੀਤਾ, ਪਰ ਲੋਕਾਂ ਨੂੰ ਇੱਕ ਮੌਕਾ ਦੇਣ ਦੀ ਲੋੜ ਹੈ, ਕਿਉਂਕਿ ਉੱਪਰ ਮੋਦੀ ਬੈਠੇ ਸੈਂਟਰ, ਸ਼ਾਇਦ ਕੋਈ ਪੰਜਾਬ ਦਾ ਫਾਇਦਾ ਹੀ ਹੋ ਜੇ।
ਦੇਖੋ ਜੀ, ਪੰਜਾਬ ਦਾ ਫਾਇਦਾ ਮਾਨ ਸਾਹਿਬ ਦੇ ਰਾਜ ਦੇ ਵਿੱਚ ਤੁਹਾਨੂੰ ਮੈਂ ਕੱਲ ਇੱਕ ਗੱਲ ਦੱਸਦਾ, ਜਿਹੜੀ ਪਾਸਪੋਰਟ ਬਣਾਉਣ ਦੀ ਐਵਰੇਜ 4000 ਸੀ ਪੰਜਾਬ ਦੇ ਵਿੱਚ, ਅੱਜ ਉਹ ਐਵਰੇਜ 1900 ਹੈ ਡੇਲੀ ਦਾ।
ਜੀ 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 ਜੀ।
ਅੱਜ ਪੰਜਾਬ ਦੇ ਵਿੱਚ 1900 ਪਾਸਪੋਰਟ ਡੇਲੀ ਬਣਨ ਦੀ ਐਵਰੇਜ ਹੈ, ਜਦੋਂ ਕਿ ਦੂਜੀਆਂ ਪਾਰਟੀਆਂ ਦੇ ਵਿੱਚ 4000 ਪਾਸਪੋਰਟ ਬਣਨ ਦੀ ਐਵਰੇਜ ਡੇਲੀ ਦੀ ਸੀ। ਇਹਦਾ ਮਤਲਬ ਇਹ ਹੋ ਗਿਆ ਵੀ ਜਿਹੜਾ ਬਾਹਰ ਜਾਣ ਦਾ ਰੁਝਾਨ ਸੀਗਾ ਉਹਦੇ ਉੱਤੇ ਕਾਫੀ ਹੈ ਜਿਹੜਾ ਕੰਟਰੋਲ ਹੋਇਆ। ਠੀਕ ਹੈ ਵੀ ਇਹ ਪਿਛਲੇ ਸਾਲਾਂ ਦੇ ਵਿੱਚ ਕਾਫੀ ਰੁਝਾਨ ਹੋ ਗਿਆ। ਪਿਛਲੇ ਮਤਲਬ ਮਾਨ ਸਾਹਿਬ ਤੋਂ ਪਹਿਲਾਂ ਦੇ ਜਿਹੜੇ 10 ਸਾਲ ਨੇ ਉਹਦੇ ਵਿੱਚ ਘੱਟ ਤੋਂ ਘੱਟ 10 ਲੱਖ ਨੌਜਵਾਨ ਹੈ ਜਿਹੜਾ ਉਹ ਵਿਦੇਸ਼ਾਂ ਦੀ ਧਰਤੀ ਤੇ ਵਗ ਗਿਆ। ਜਿਹੜਾ ਮਤਲਬ ਹੁਣ ਥੋੜਾ ਜਿਹਾ ਰੁਝਾਨ ਹੈ ਘਟਿਆ, ਕਿਉਂਕਿ ਇਹ ਤਾਣੀ ਕਾਫੀ ਉਲਝੀ ਹੋਈ ਹੈ ਕਿ ਇਹਨੂੰ ਸੁਲਝਾਉਣ ਦੇ ਵਿੱਚ ਸਮਾਂ ਲੱਗਣਾ ਚਾਹੀਦਾ, ਸਮਾਂ ਦੇਣਾ ਵੀ ਚਾਹੀਦਾ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ, ਮੈਂ ਮੰਨਦਾ ਵੀ ਸਿੱਖਿਆ ਕ੍ਰਾਂਤੀ ਵਧੀਆ ਕੰਮ ਕੀਤਾ ਹੈ ਭਗਵੰਤ ਮਾਨ ਸਾਹਿਬ ਨੇ, ਅਸੀਂ ਇਹ ਨਹੀਂ ਕਹਿੰਦੇ, ਨਸ਼ਾ ਤਸਕਰਾਂ ਦੇ ਪੀਲੇ ਪੰਜੇ ਵੀ ਚੱਲੇ ਨੇ, ਅਸੀਂ ਵੀ ਮੰਨਦੇ ਹਾਂ, ਪਰ ਕਈ ਸਵਾਲ ਵੀ ਉੱਠਦੇ ਨੇ ਵੀ ਜਿਹੜੀ ਨੌਕਰੀ ਦਿੱਤੀਆਂ ਗਈਆਂ ਭਗਵੰਤ ਮਾਨ ਸਾਹਿਬ ਵੱਲੋਂ, ਕਹਿੰਦੇ ਉਹ ਵੀ ਆਪਣੇ ਬੰਦਿਆਂ ਨੂੰ ਦਿੱਤੀਆਂ ਗਈਆਂ, ਤੇ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਲਈ ਬੜੇ ਉਹ ਕੀਤੇ ਸੀਗੇ, ਉਹ ਕਿਸਾਨ ਨਾਰਾਜ਼ ਆ ਭਗਵੰਤ ਮਾਨ ਸਾਹਿਬ ਤੋਂ ਵੀ ਸਾਨੂੰ ਅੰਦਰ ਕਰਾਇਆ, ਤੁਹਾਨੂੰ ਪਤਾ ਧਰਨਿਆਂ ਤੋਂ।
ਦੇਖੋ ਜੀ, ਨਾਰਾਜ਼ ਗਏ ਉਹ ਤਾਂ ਠੀਕ ਹੈ ਵੀ ਇਹਨਾਂ ਦੇ ਧਰਨੇ ਚੁਕਾ ਤੇ ਸੜਕਾਂ ਰੋਕੀ ਬੈਠੇ ਸੀ, ਮਸਲੇ ਸੈਂਟਰ ਨਾਲ ਸੀਗੇ ਤਾਂ ਮਤਲਬ ਥੋੜਾ ਜਿਹਾ ਚੁਕਾਏ ਗਏ। ਗੱਲ ਕਰ ਜਿਹੜਾ ਆਹ ਦੋਸ਼ ਹੈ, ਨਾ ਪਰਚੀ ਨਾ ਖਰਚੀ, ਮੈਰਿਟ ਆਧਾਰ ਤੇ ਭਰਤੀ, ਇਹ ਇੱਕ ਮਤਲਬ ਮਾਟੋ ਸੀਗਾ ਮਾਨ ਸਾਹਿਬ ਦਾ ਜਿਹਦੇ ਉੱਤੇ ਚੱਲ ਰਹੇ ਨੇ ਤੇ ਅੱਗੇ ਵੀ ਚੱਲਣਗੇ। ਦੁਬਾਰੇ ਤੁਹਾਨੂੰ ਮੈਂ ਫੇਰ ਦੱਸ ਦਿੰਦਾ ਵੀ ਨਾ ਪਰਚੀ ਨਾ ਖਰਚੀ, ਮੈਰਿਟ ਆਧਾਰ ਤੇ ਭਰਤੀ, ਮਤਲਬ ਨਾ ਕਿਸੇ ਦੀ ਸਿਫਾਰਿਸ਼ ਨਾ ਕਿਸੇ ਤੋਂ ਪੈਸਾ, ਜੋ ਯੋਗ ਹੈ ਉਹਨੂੰ ਨੌਕਰੀ ਮਿਲੀ ਹੈ ਤੇ ਮਤਲਬ ਮਿਲਦੀ ਰਹੂਗੀ।
ਜੀ। ਹਾਂ ਡਾਕਟਰ ਸਾਹਿਬ, ਇੱਕ ਚੀਜ਼ ਤਾਂ ਦੇਖਣ ਚ ਆਈ ਹੈ, ਅਸੀਂ ਰੋਜ਼ ਖਬਰਾਂ ਕਰਦੇ ਹਾਂ, ਤੁਸੀਂ ਵੀ ਸਾਡੇ ਨਾਲ ਜੁੜਦੇ ਹੋ, ਕਿ ਜਦ ਦੇ ਭਗਵੰਤ ਮਾਨ ਸਾਹਿਬ ਮੰਤਰੀ ਬਣੇ, ਮੁੱਖ ਮੰਤਰੀ ਬਣੇ ਨੇ, ਪਿਛਲੇ 2 ਸਾਲਾਂ ਤੋਂ, ਮੈਂ ਇਕੱਲੇ ਨਸ਼ਾ ਤਸਕਰਾਂ ਦੀ ਗੱਲ ਨਹੀਂ ਕਰਦਾ, ਵਿਰੋਧੀ ਸਵਾਲ ਕਰਦੇ ਨੇ ਤਾਂ ਮੈਂ ਵਿਰੋਧੀਆਂ ਨੂੰ ਜਵਾਬ ਦੇ ਦਿੰਦਾ, ਮੈਂ ਕੋਈ ਮਾਨ ਸਾਹਿਬ ਦਾ ਫੈਨ ਨਹੀਂ ਆ, ਪਰ ਜੋ ਮੈਂ ਸੱਚ ਹੈ ਉਹ ਦਿਖਾਉਣਾ ਚਾਹੁੰਦਾ ਵੀ ਡਾਕਟਰ ਸਾਹਿਬ, ਜਿਹੜਾ ਰਿਸ਼ਵਤਖੋਰ ਨੂੰ ਬਹੁਤ ਵੱਡੀ ਨੱਥ ਪਈ ਹੈ, ਬਹੁਤ ਪਟਵਾਰੀ ਅੰਦਰ ਹੋਏ ਨੇ, ਬਹੁਤ ਸਾਰੇ ਅਫਸਰ ਵੱਡੇ ਵੱਡੇ ਅੰਦਰ ਹੋਏ ਰਿਸ਼ਵਤਖੋਰ 'ਚ। ਅੱਜ ਤੋਂ ਪਹਿਲਾਂ ਇਹ ਜਿਹੀ ਸਕੀ ਹੋਈ ਸਰਕਾਰ ਮੈਂ ਦੇਖੀ ਨਹੀਂ, ਮੇਰੀ 40-45 ਸਾਲ ਦੀ ਉਮਰ ਹੈ, ਮੈਂ ਕਦੇ ਇਹੋ ਜਿਹਾ ਕੋਈ ਮੁੱਖ ਮੰਤਰੀ ਦੇਖਿਆ ਨਹੀਂ ਜਿਹੜਾ ਸਿੱਧਾ ਐਕਸ਼ਨ ਲੈਂਦਾ ਹੋਵੇ।
ਦੇਖੋ ਜੀ, ਜਿਹੜਾ ਕਰਪਸ਼ਨ ਦਾ ਮਸਲਾ ਹੈ, ਜਿੰਨਾ ਕਰਪਸ਼ਨ ਫੜਨ ਨਾਲ ਨਹੀਂ ਘਟਦੀ।
ਜੀ
ਇਹ ਗੱਲ ਸੋਢੀ ਸਾਹਿਬ ਤੁਸੀਂ ਹੋਰ ਸੁਣ ਲਓ ਵੀ ਕਰਪਸ਼ਨ ਫੜਨ ਨਾਲ ਨਹੀਂ ਘਟਦੀ, ਕਰਪਸ਼ਨ ਤਾਂ ਡਾਕੂਮੈਂਟ ਜਿਹੜੇ ਕਾਗਜ਼ਾਂ ਦੇ ਕਾਰਵਾਈ ਆ ਉਹ ਘਟੇਗੀ ਤਾਂ ਆਪੀ ਕਰਪਸ਼ਨ ਘਟੇਗੀ ਆਪਣੇ ਆਪ।
ਜੀ।
ਜਦੋਂ ਕਿ ਇੱਕ ਇੱਕ ਪੇਪਰ ਦੇ ਉੱਤੇ ਹੀ ਕੰਮ ਹੋਣ ਲੱਗ ਗਏ ਇਹ ਤਾਂ ਕਰਪਸ਼ਨ ਹੋਊ ਕਿਵੇਂ? ਜਦੋਂ ਆਪਾਂ ਨੂੰ ਇੱਕ ਚ ਕੰਮ ਵਾਸਤੇ 10 ਅਫਸਰਾਂ ਕੋਲੇ ਜਾਣਾ ਪੈਂਦਾ, ਉਹਨਾਂ ਕੋਲੇ ਕੋਈ ਮਿਲਦਾ ਨਹੀਂ, ਕੋਈ ਕਲਰਕ ਨਹੀਂ ਮਿਲਦਾ, ਕਿਸੇ ਦਾ ਪੀਏ ਨਹੀਂ ਮਿਲਦਾ, ਮਤਲਬ ਫਿਰ ਕਦੇ ਉਹ ਆਪ ਗੈਰ ਹਾਜ਼ਰ ਹੁੰਦਾ, ਫਿਰ ਉੱਥੇ ਕਰਪਸ਼ਨ ਦਾ ਜਨਮ ਹੁੰਦਾ, ਕਿਉਂਕਿ ਕੰਮ ਜਲਦੀ ਕਰਾਉਣ ਦੇ ਵਾਸਤੇ ਸਾਨੂੰ ਮਤਲਬ ਕਾਗਜ਼ ਪੱਤਰ ਨੇ ਜਿਹੜੇ ਪੂਰੇ ਕਰਨੇ ਪੈਂਦੇ ਨੇ। ਕਾਗਜ਼ ਪੂਰੇ ਕਰਨ ਵਾਸਤੇ ਇਹ ਇੱਕ ਕਰਪਸ਼ਨ ਦਾ ਜਿਹੜਾ ਉਹ ਸਹਾਰਾ ਲਿਆ ਜਾਂਦਾ। ਜੇ ਡਾਕੂਮੈਂਟ ਜਿਹੜਾ ਸਿਸਟਮ ਹੈ ਜਿਹੜਾ ਉਹ ਘਟਾਇਆ ਜਾਵੇ, ਕਰਪਸ਼ਨ ਆਪਣੇ ਆਪ ਖਤਮ ਹੋ ਜਾਊਗੀ। ਦੂਜੀ ਗੱਲ ਰਹਿ ਗਈ ਨਸ਼ੇ ਦੀ। ਨਸ਼ੇ ਵਾਸਤੇ ਜੇ ਕੋਈ ਮਤਲਬ ਕਿਸੇ ਨੇ ਕੋਈ ਗੱਲ ਕਰਨੀ ਹੈ, ਮੇਰੀ ਕੋਸ਼ਿਸ਼ ਹੈ ਵੀ ਸਾਡਾ ਜਿਹੜਾ ਜਸਪਿੰਦਰ ਸਿੰਘ ਚਹਿਲ ਹੈ, ਮਤਲਬ ਉਹ ਇੱਕ ਸਾਡੇ ਜ਼ੋਨ ਦਾ ਪ੍ਰਧਾਨ ਹੈ, ਮੈਨੂੰ ਮਿਲਦਾ ਬਦਕਿਸਮਤੀ ਵੀ ਮੈਨੂੰ ਉਹ ਮਿਲਿਆ ਨਹੀਂ, ਮੇਰੇ ਕੋਲੋਂ ਨੰਬਰ ਗੁੰਮ ਹੋ ਗਿਆ।
ਜੀ
ਮੈਂ ਇਹਦੇ ਉੱਤੇ ਸਾਰੀ ਬਹਿਸ ਕਰਕੇ ਦੱਸੂੰਗਾ ਵੀ ਅਸਲੀ ਗੱਲ ਕੀ ਹੈ।
ਜੀ
ਜਿੰਨਾ ਚਿਰ ਇਹ ਗੱਲ ਕਿਸੇ ਦੇ ਸਮਝ 'ਚ ਨਹੀਂ ਪੈਂਦੀ ਤਾਂ ਓਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ। ਮੈਂ ਰੋਜ਼ ਡਿਬੇਟਾਂ ਸੁਣਦਾ, ਡਿਬੇਟਾਂ ਵਾਲੇ ਬੰਦੇ ਉਹ ਨੇ, ਨਾ ਤਾਂ ਉਹ ਨਸ਼ਾ ਕਰਦੇ ਨੇ, ਨਾ ਉਹ ਨਸ਼ਾ ਵੇਚਦੇ ਨੇ, ਨਾ ਉਹ ਨਸ਼ਾ ਖਾਂਦੇ ਨੇ ਤੇ ਨਾ ਹੀ ਉਹਨਾਂ ਤੇ ਨਸ਼ੇ ਦਾ ਪਰਚਾ।
ਜੀ।
ਉਹ ਕੱਲਾ ਮਤਲਬ ਗੋਂਗਲੂਆਂ ਦਾ ਮਿੱਟੀ ਝਾੜ ਕੇ ਚੈਨਲਾਂ ਤੇ ਮੁੜ ਜਾਂਦੇ ਨੇ, ਇਸ ਤੋਂ ਬਾਅਦ ਹੋਰ ਕੁਝ ਨਹੀਂ ਹੁੰਦਾ। ਜਿੰਨਾ ਚਿਰ ਨਸ਼ੇ ਦੀ ਅਸਲੀ ਹਕੀਕਤ ਨਹੀਂ ਸਮਝ ਆਉਂਦੀ ਤਾਂ ਉਹਦਾ ਨਿਦਾਨ ਜਾਂ ਉਹਦਾ ਹੱਲ ਕਰਨਾ ਅਸੰਭਵ ਹੈ।
ਚਲੋ ਡਾਕਟਰ ਸਾਹਿਬ, ਆਪਾਂ ਵਾਪਸ ਮੁੱਦੇ ਤੇ ਆਉਂਦੇ ਹਾਂ ਮਜੀਠੀਆ ਸਾਹਿਬ ਕੰਨੀ। ਤੇ ਤੁਹਾਨੂੰ ਕੀ ਲੱਗਦਾ ਹੁਣ ਮਜੀਠੀਆ ਸਾਹਿਬ ਦਾ ਜਿਹੜਾ ਰਿਮਾਂਡ ਦੇ ਦਿੱਤਾ ਗਿਆ, 25 ਨੂੰ ਪੇਸ਼ੀ ਹੈ, ਤਾਂ ਉਹਨਾਂ ਦੀ ਕੱਲ ਕੋਰਟ ਨੇ ਕੋਈ ਗੱਲ ਵੀ ਨਹੀਂ ਸੁਣੀ, ਨਾ ਚਾਬੀ ਦਿੱਤੀਆਂ ਗਈਆਂ, ਉਹਦੇ ਵਕੀਲ ਕਹਿ ਰਹੇ ਨੇ, ਆਰੋਪ ਲਗਾਏ ਜਾ ਰਹੇ ਨੇ, ਤੇ ਹੁਣ ਮਜੀਠੀਆ ਸਾਹਿਬ ਦੇ ਬਚਣ ਦਾ ਕੋਈ ਰਾਹ ਨਿਕਲਦਾ ਹੈ ਜਾਂ ਨਹੀਂ? ਕਿਉਂਕਿ ਦੇਖੋ ਹਾਂਜੀ
ਦੇਖੋ, ਤੁਹਾਨੂੰ ਮੈਂ ਦੱਸਦਾ ਜੀ, ਇਹ ਤਿੰਨ ਚੀਜ਼ਾਂ ਹੁੰਦੀਆਂ ਨੇ, ਜੇਲ੍ਹ, ਖੇਲ ਤੇ ਰੇਲ।
ਜੀ ਜੀ
ਇਹ ਕਦੇ ਨਾ ਤਾਂ ਇਹ ਭਰਦੀਆਂ ਹੁੰਦੀਆਂ ਨੇ, ਨਾ ਹੀ ਇਹ ਭਰੀਆਂ ਰਹਿੰਦੀਆਂ ਹੁੰਦੀਆਂ, ਕਦੇ ਭਰ ਜਾਂਦੀਆਂ ਨੇ, ਕਦੇ ਖਾਲੀ ਹੋ ਜਾਂਦੀਆਂ ਨੇ।
ਜੀ ਜੀ
ਚੰਗੀ ਟੀਮ ਆ ਜੇ ਗਰਾਊਂਡ ਦੇ ਵਿੱਚ ਇਕੱਠ ਵੱਧ ਹੋ ਜਾਂਦਾ, ਮਾੜੀਆਂ ਟੀਮਾਂ ਖੇਡਦੀਆਂ ਹੋਣ ਲੋਕ ਘੱਟ, ਮਤਲਬ ਇਹ ਕਦੇ ਭਰੀਆਂ ਨਹੀਂ ਰਹਿੰਦੀਆਂ ਤੇ ਕੋਈ ਇਹਦਾ ਅੰਤ ਨਹੀਂ ਹੁੰਦਾ। ਇਹ ਕੋਈ ਕਿਸੇ ਦਾ ਸਮਾਂ ਹੁੰਦਾ, ਕੋਈ ਵੱਧ ਸਮਾਂ ਲੱਗ ਜਾਂਦਾ, ਕਿਸੇ ਦਾ ਘੱਟ ਸਮਾਂ ਲੱਗ ਜਾਂਦਾ, ਕਿਸੇ ਦਾ ਕੋਈ ਕਿਸੇ ਸਟੇਸ਼ਨ ਤੇ ਉਤਰ ਜਾਂਦਾ ਰੇਲ ਚੋਂ, ਕੋਈ ਕਿਸੇ ਸਟੇਸ਼ਨ ਤੇ ਉਤਰ ਜਾਂਦਾ। ਇਹੀ ਗੱਲ ਜੇਲ੍ਹਾਂ ਦੀ ਹੁੰਦੀ ਆ, ਕੋਈ ਕਿਸੇ ਤੇ ਪਰਚਾ ਦੇ ਦਿੰਦਾ ਹੁੰਦਾ, ਕਿਸੇ ਦੀ ਕਦੇ ਜ਼ਮਾਨਤ ਹੋ ਜਾਂਦੀ ਹੈ, ਇੱਕ ਨਹੀਂ ਤਾਂ ਅਗਲੀ ਵਾਰੀ ਹੋ ਜਾਂਦੀ ਹੈ, ਇੱਕ ਕੋਰਟ ਚੋਂ ਨਹੀਂ ਦੂਜੀ ਕੋਰਟ ਚੋਂ ਜਾਂਦੀ ਹੈ। ਮਤਲਬ ਇਹ ਇਸ ਤਰ੍ਹਾਂ ਦਾ ਇੱਕ ਪ੍ਰੋਸੈਸ ਹੈ, ਇਹ ਚੱਲਦਾ ਰਹਿਣਾ ਹੈਗਾ, ਇਹ ਕੋਈ ਗੱਲ ਨਹੀਂ ਹੈਗੀ। ਮਤਲਬ ਇਹਨਾਂ ਚੀਜ਼ਾਂ ਦੇ ਸਥਾਈ ਹੱਲ ਹੋਣੇ ਚਾਹੀਦੇ ਨੇ।
ਜੀ
ਜਿਹੜੇ ਇਸ ਤਰ੍ਹਾਂ ਦੇ ਪਰਚੇ ਨੇ, ਜਿਹੜੀਆਂ ਇਹ ਸਿਸਟਮ ਚੱਲੇ ਹੋਏ ਨੇ, ਇਹਨਾਂ ਦੇ ਸਥਾਈ ਹੱਲ ਹੋਣੇ ਚਾਹੀਦੇ ਨੇ। ਜੇਲ੍ਹਾਂ, ਖੇਲਾਂ ਅਤੇ ਰੇਲਾਂ ਇਸ ਚੀਜ਼ ਦਾ ਕੋਈ ਹੱਲ ਨਹੀਂ, ਕਿਉਂਕਿ ਪੰਜਾਬ ਨੂੰ ਪੰਜਾਬੀ, ਪੰਜਾਬ ਨੂੰ ਨੌਜਵਾਨੀ, ਪਾਣੀ ਤੇ ਮਤਲਬ ਹੋਰ ਇਹ ਦੋ ਤਿੰਨ ਚੀਜ਼ਾਂ ਨੇ, ਇਹ ਚੀਜ਼ਾਂ ਨੂੰ ਬਚਾਉਣ ਦੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜੀ।
ਮਤਲਬ ਮਿਲ ਬੈਠ ਕੇ ਸਾਰੇ ਹੱਲ ਕਰਕੇ ਵੀ ਸਾਨੂੰ ਪਾਣੀ, ਨੌਜਵਾਨੀ ਇਹ ਕਿਵੇਂ ਬਚੇ, ਇਸ ਕਰਕੇ ਮਤਲਬ ਇਹਦੇ ਉੱਤੇ ਵਿਚਾਰ ਵਟਾਂਦਰੇ ਕਰਕੇ ਸਾਰੀਆਂ ਪਾਰਟੀਆਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਚੀਜ਼ਾਂ ਦਾ ਨਿਦਾਨ ਹੱਲ ਕਰਨਾ ਚਾਹੀਦਾ, ਤਾਂ ਕਿ ਸਾਡਾ ਪੰਜਾਬ ਹੈ ਜਿਹੜਾ ਮਾਨ ਸਾਹਿਬ ਦੇ ਸੁਪਨਿਆਂ ਦਾ ਰੰਗਲਾ ਪੰਜਾਬ ਬਣ ਸਕੇ, ਤਾਂ ਕਿ ਜਿਹਦੇ ਵਿੱਚ ਕੋਈ ਵੈਰ ਵਿਰੋਧ ਨਾ ਹੋਵੇ, ਸਾਰੀ ਦੁਨੀਆ ਸੁਖੀ ਵਸੇ ਤੇ ਸਾਰੇ ਲੋਕਾਂ ਨੂੰ ਆਪਦੀ ਮਿਹਨਤ ਦਾ ਮੁੱਲ ਮਿਲੇ ਤੇ ਹਰ ਇੱਕ ਆਪਦੇ ਬੱਚਿਆਂ ਦੇ ਵਿੱਚ ਪਵੇ, ਬੱਚੇ ਤੰਦਰੁਸਤੀਆਂ ਪ੍ਰਮਾਤਮਾ ਬਖਸ਼ੇ।
ਚਲੋ ਰਜਿੰਦਰ ਸਿੰਘ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਧੀਆ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤਿੰਨ ਚਾਰ ਮੁੱਦਿਆਂ ਤੇ, ਤੇ ਮੈਂ ਤੁਹਾਡਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਤੇ ਜਿਹੜਾ ਸਾਡਾ ਅੱਜ ਦਾ ਮੇਨ ਮੁੱਦਾ ਸੀ ਕਿ ਬਿਕਰਮ ਮਜੀਠੀਆ ਦੀ ਨਵੀਂ ਅਪਡੇਟ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੱਲ ਉਹਨਾਂ ਦੀ ਕੋਰਟ ਵਿੱਚ ਪੇਸ਼ੀ ਸੀ, ਹਾਲਾਂਕਿ ਉਹਨਾਂ ਦੇ ਵਕੀਲ ਵੱਲੋਂ ਜ਼ਮਾਨਤ ਅਰਜ਼ੀ ਵੀ ਲਗਾਈ ਗਈ, ਉਹ ਵੀ ਅਦਾਲਤ ਨੇ ਮੰਨੀ ਨਹੀਂ। ਤੇ ਦੂਸਰਾ ਜਿਹੜੀ ਮੇਨ ਪ੍ਰੋਬਲਮ ਸੀਗੀ, ਮੇਨ ਅਰਜ਼ੀ ਲਗਾਈ ਗਈ ਸੀ ਜੇਲ੍ਹ ਬੈਰਕ ਬਦਲੀ ਦੀ, ਜਿਹੜੀ ਗੱਲ ਕੋਰਟ ਤੱਕ ਪਹੁੰਚੀ ਜੇ, ਜੋ ਕਿ ਜੇਲ੍ਹ ਦਾ ਮੈਨੂਅਲ ਚੇਂਜ ਕਰ ਸਕਦਾ, ਪਰ ਉੱਥੇ ਵੀ ਕੋਰਟ ਨੇ ਇਨਕਾਰ ਕਰਤਾ। ਕੋਰਟ ਨੇ ਕਿਹਾ ਵੀ ਜੇਲ੍ਹ ਦੇ ਜਿਹੜੇ ਡੀਜੀਪੀ ਨੇ ਉਹਨਾਂ ਨੂੰ ਮੈਂ ਭੇਜ ਦਿੱਤੀ ਹੈ ਨੋਟਿਸ ਵੀ ਤੁਸੀਂ ਚੈੱਕ ਕਰੋ ਵੀ ਆਖਰ ਬੈਰਕ ਬਦਲਣੀ ਕਿਉਂ ਕਿਹਾ ਜਾ ਰਿਹਾ। ਹੁਣ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਉਹਨਾਂ ਦੀ ਜੇਲ੍ਹ ਬੈਰਕ ਬਦਲੀ ਜਾਏਗੀ ਜੇਕਰ ਡੀਆਈਜੀ punjab ਜੇਲ੍ਹਾਂ ਨੂੰ ਸਹੀ ਲੱਗਦਾ ਹੋਵੇਗਾ। ਤਾਂ ਜਿਹੜਾ ਸਾਡਾ ਤੀਜੀ ਅਪਡੇਟ ਸੀ ਕਿ ਉਹਨਾਂ ਦੇ ਵੱਲੋਂ ਚਾਬੀਆਂ ਮੰਗੀਆਂ ਗਈਆਂ ਘਰ ਦੀਆਂ ਵਕੀਲ ਦੇ ਵੱਲੋਂ, ਤਾਂ ਉਹਨੂੰ ਵੀ ਕੋਰਟ ਨੇ ਮਨਾ ਕਰਤਾ। ਕੋਰਟ ਨੇ ਕਿਹਾ ਵੀ ਅਜੇ ਜਾਂਚ ਚੱਲ ਰਹੀ ਹੈ, ਤਾਂ ਅਸੀਂ ਜਿਹੜੀ ਚੀਜ਼ਾਂ ਸੀਲ ਹੋ ਚੁੱਕੀਆਂ ਨੇ, ਘਰ ਹੈ ਚਾਹੇ ਬਿਕਰਮ ਮਜੀਠੀਆ ਦਫ਼ਤਰ ਹੈ, ਉਹ ਉੱਦਾਂ ਹੀ ਬੰਦ ਰਹੇਗਾ ਜਦ ਤੱਕ ਕੋਰਟ ਆਰਡਰ ਨਹੀਂ ਕਰਦੀ। ਤਾਂ ਦੋਸਤੋ, ਇਹ ਸਾਡਾ ਅੱਜ ਦਾ ਮੇਨ ਮੁੱਦਾ ਸੀਗਾ ਪ੍ਰੋਗਰਾਮ ਦਾ, ਤੇ ਉਹਦੇ 'ਚ ਅਸੀਂ ਗੱਲ ਕੀਤੀ ਸੁੱਚਾ ਸਿੰਘ ਲੰਗਾਹ ਦੀ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਐਲਾਨ ਕਰ ਦਿੱਤਾ ਹੈ ਕਿ ਬੀਜੇਪੀ ਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੁੰਦੇ ਆ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ। ਤਾਂ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ ਵੀ ਸਾਡੇ ਜਿਹੜੇ ਬੰਦੀ ਸਿੰਘਾਂ ਨੂੰ ਰਿਹਾਈ ਕੀਤੀ ਜਾਵੇ ਅਤੇ ਕਿਸਾਨੀ ਗੱਲਾਂ ਮੰਨੀਆਂ ਜਾਣ, ਸਿਧਾਂਤਾਂ ਸਾਡਿਆਂ ਤੇ ਟੀਮ ਚੱਲੇਗੀ ਤਾਂ ਅਸੀਂ ਬੀਜੇਪੀ ਨਾਲ ਸਮਝੌਤਾ ਕਰਨ ਲਈ ਤਿਆਰ ਹਾਂ। ਉਹਨਾਂ ਨੇ ਬੀਜੇਪੀ ਨੂੰ ਇੱਕ ਆਪਣਾ ਪਹਿਲ ਕਦਮੀ ਦੇ ਦਿੱਤੀ ਹੈ, ਕਿਉਂਕਿ ਅੱਜ ਤੋਂ 5 ਦਿਨ ਪਹਿਲਾਂ ਸੁਨੀਲ ਜਾਖੜ ਦਾ ਬਿਆਨ ਵੀ ਆਇਆ ਸੀ ਕਿ ਅਸੀਂ ਅਕਾਲੀ ਦਲ ਨਾਲ ਸਮਝੌਤਾ ਕਰ ਸਕਦੇ ਹਾਂ। ਹੋ ਸਕਦਾ ਹੈ ਵੀ punjab ਦੇ ਵਿੱਚ ਜਲਦੀ ਤੁਹਾਨੂੰ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਦੁਬਾਰਾ ਦੇਖਣ ਨੂੰ ਮਿਲੇ। ਸੋ ਦੋਸਤੋ, ਕਦੋਂ ਇਹ ਗੱਠਜੋੜ ਹੋਏਗਾ, ਕਦੋਂ ਮਜੀਠੀਆ ਦੀ ਬੇਲ ਹੋਏਗੀ, ਇਹਨਾਂ ਚਰਚਾਵਾਂ ਤੇ ਅਸੀਂ ਤੁਹਾਡੇ ਕੋਲ ਜੋ ਵੀ ਅਪਡੇਟ ਆਏਗੀ ਲੈ ਕੇ ਸਭ ਤੋਂ ਪਹਿਲਾਂ ਨਸ਼ਰ ਕਰਾਂਗੇ। aone punjabi tv ਸਭ ਤੋਂ ਪਹਿਲਾਂ ਦਿਖਾਵਾਂਗੇ, ਇਸੇ ਚੈਨਲ ਤੇ ਲਾਈਵ ਦਿਖਾਵਾਂਗੇ ਤੁਹਾਨੂੰ ਜੋ ਵੀ ਇਹਨਾਂ ਚਰਚਾਵਾਂ ਤੇ ਅਪਡੇਟ ਆਏਗੀ। ਸੋ ਦੋਸਤੋ, ਇਹ ਸਾਡੇ ਅੱਜ ਸਵੇਰ ਦੇ ਲਾਈਵ ਦੇ ਮੁੱਦੇ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਤਾ ਤੁਸੀਂ ਦੇਖ।